ਤੀਹ ਸਾਲ ਬਾਅਦ ਪੋਤੇ ਨੇ ਲੱਭਿਆ ਦਾਦੇ ਵਾਲਾ tractor ਤੇ ਬਿਨਾਂ ਦੱਸੇ ਘਰਦਿਆਂ ਨੂੰ ਲੈ ਆਇਆ ਘਰੇ। ਵੀਰ ਹੁਣੀ ਦੱਸਦੇ ਐ ਕਿ ਮੈਂ ਆਪਣੇ ਦਾਦੇ ਦਾ tractor ਇੱਕ ਸਾਲ ਤੱਕ ਲੱਭਦਾ ਰਿਹਾ ਤੇ ਫਿਰ ਮੈਨੂੰ ਇਹ ਕਬਾੜਖਾਨੇ 'ਚ ਜਾ ਕੇ ਮਿਲਿਆ। ਫਿਰ ਅੱਗੇ ਕੀ ਸਾਰੀ ਕਹਾਣੀ ਬਣੀ, ਪੂਰੀ ਇੰਟਰਵਿਊ 'ਚ ਸੁਣਿਓ।
ਇਹ ਤੇ ਲੱਭਣ ਤੇ ਹੀ ਆਪਾਂ ਨੂੰ ਪੂਰਾ ਸਾਲ ਮੰਨ ਲਾ ਮਿਹਨਤ ਲੱਗੀ ਹੈ ਜੀ।
ਅੱਛਾ।
ਸਾਲ ਮਿਹਨਤ ਲੱਗਣ ਤੋਂ ਬਾਅਦ ਮੰਨ ਲਾ ਆਪਾਂ ਨੂੰ ਪਤਾ ਲੱਗਿਆ ਜੀ ਵੀ ਕਿੱਥੇ ਆ ਇਹ, ਜਾਣੀ ਕਿ ਆਪਣੇ ਘਰ ਤੋਂ ਨਿਕਲ ਕੇ ਤੀਹ ਸਾਲ ਬਾਅਦ ਆਪਣੇ ਦੁਬਾਰੇ ਆਇਆ ਜੀ ਇਹ।
ਬਾਈ ਜੀ, ਤੀਹ ਸਾਲ ਬਾਅਦ ਵਾਪਸ ਉਹੀ ਲੋਹਾ ਤੁਹਾਡੇ ਘਰੇ ਵਾਪਸ ਆ ਗਿਆ।
ਵਾਪਸ ਆ ਗਿਆ।
ਮੈਨੂੰ ਤਾਂ ਪਤਾ ਨਹੀਂ ਸੀ ਵੀ ਸਾਡੇ ਕੋਲ tractor ਹੁੰਦਾ ਸੀਗਾ ਜੀ ਪਹਿਲਾਂ।
ਹੂੰ
ਘਰੇ ਪੁੱਛਿਆ ਵੀ ਐਂ ਕਰਕੇ ਵੀ ਫੋਟੋ ਪਈ ਆ tractor ਦੀ, ਵੀ ਆਪਣੇ tractor ਦੇਖਿਆ ਹੀ ਨਹੀਂ ਸੀ ਜਦੋਂ ਹੀ।
ਹੂੰ ਹੂੰ
ਤੇ ਫਿਰ ਹੌਲੀ ਮੈਂ ਇਹਨਾਂ ਨੂੰ ਫਿਰ ਦੱਸਿਆ ਜੀ ਮੈਨੂੰ ਵੀ ਐਂ ਕਰਕੇ tractor ਹੁੰਦਾ ਸੀ ਸਕਾਟ tractor ਹੀ। ਫਿਰ ਉਸ ਤੋਂ ਬਾਅਦ ਹੀ ਮੈਂ ਇਹਨਾਂ ਨੂੰ ਪੁੱਛਿਆ ਵੀ tractor ਕਿੱਥੇ ਆ। ਮੇਰੇ ਮਨ 'ਚ ਉਦੋਂ ਹੀ ਖਿਆਲ ਸ਼ੁਰੂ ਹੋ ਗਿਆ ਜੀ ਵੀ ਜੇ ਮਿਲ ਗਿਆ ਤਾਂ ਮੰਨ ਲਾ ਵੀ ਮੈਂ ਛੱਡਦਾ ਨਹੀਂ ਗਾ ਜੀ, ਲੈ ਲੂੰ।
ਅੱਛਾ,
ਤੂੰ ਰਹਿਣ ਦੇ ਨਾ ਪੰਗਾ ਨਾ, ਕਹਿੰਦਾ ਲਿਆਉਣਾ ਤਾਂ ਉਹੀ ਲਿਆਉਣਾ, ਦਾਦੇ ਵਾਲੇ ਹੀ ਲਿਆਉਣਾ, ਭਾਵੇਂ ਜਮਾ ਨਾ ਕੰਮ ਕਰਿਆਂਗਾ, ਵਿਹੜੇ 'ਚ ਖੜਾ ਰਹੇਗਾ, ਲਿਆਉਂ ਵੀ ਉਹੀ ਆਂਦਾ, ਲਿਆ ਕੇ ਖੜਾਉਣਾ।
ਦਾਦੇ ਵਾਲੇ ਲਿਆਉਣਾ ਹੈ? ਅੱਛਾ, ਵੀ ਲਿਆ ਕੇ ਖੜਾਉਣਾ ਦਾਦੇ ਵਾਲਾ। ਹਾਂ
ਨਾ ਮੰਨਿਆ, ਜਦੋਂ ਨਾ ਖੜਾ ਛੱਡਿਆ ਇਹ, ਇਹਨਾਂ ਤੱਕ ਦੱਸਿਆ ਨਾ ਕਰ, ਮੇਰੇ ਕੋਲ ਜਾ ਵੜਦਾ ਸੀ, ਚਾਚਾ ਦੱਸ। ਮੈਂ ਕਿਹਾ ਪੁੱਤ ਫਿਰ ਹੁਣ ਤਾਂ ਰਿਸ਼ਤੇਦਾਰੀ 'ਚ tractor ਤਾਂ ਅੱਜ ਕਿਤੇ ਗਿਆ ਨਹੀਂ। ਇੱਥੋਂ ਭੂਆ ਕੋਲੇ ਜਾ ਵੜਿਆ, ਭੂਆ ਦਾ ਪੁੱਤ ਲੈ ਗਿਆ, ਉਹਨਾਂ ਨੇ ਤਕੜਾ ਚਿਰ ਬਾਹਿਆ।
ਹਾਂ,
ਫਿਰ ਉਹਨਾਂ ਤੋਂ ਮੈਂ ਮੰਗਿਆ, ਮੈਨੂੰ ਨਾ tractor ਨਾ ਦਿੱਤਾ।
ਤੁਸੀਂ ਆਪਣੀ ਭੂਆ ਦੇ ਮੁੰਡੇ ਨੂੰ ਦੇਤਾ tractor,
ਹਾਂ, ਉਹਨੇ ਗਾਹਾਂ ਮੇਰੀ ਮਾਸੀ ਦੀ ਕੁੜੀ ਸੰਦੋਹੇ ਵਿਆਹੀ ਹੈ, ਰਿਸ਼ਤੇਦਾਰੀ 'ਚ ਦਿੱਤਾ।
ਉਹਨੇ ਕਹਾ ਆਪਦੀ ਰਿਸ਼ਤੇਦਾਰੀ 'ਚ ਦੇਤਾ ਵੀ ਅੱਗੇ ਵੇਚਤਾ।
ਅੱਗੇ ਵੇਚਤਾ ਜੀ ਉਹਨਾਂ ਨੇ ਆਪਦੀ ਰਿਸ਼ਤੇਦਾਰੀ 'ਚ।
ਹਾਂ
ਅਸੀਂ ਹੌਲੀ ਹੌਲੀ ਪਤਾ ਕਰਦੇ ਜੋ ਤੀਜੇ ਥਾਈਂ ਪਹੁੰਚ ਗਏ, ਉਹਨਾਂ ਨੇ ਸਾਨੂੰ ਦੱਸਤਾ ਵੀ tractor ਅਸੀਂ ਮੰਨ ਲਾ ਵੀਹ ਦਿਨ ਤੁਸੀਂ ਲੇਟ ਹੋ ਗਏ, ਜੇ ਪਹਿਲਾਂ ਆ ਜਾਂਦੇ tractor ਇੱਥੋਂ ਹੀ ਲੈ ਜਾਂਦੇ ਜੀ।
ਹੂੰ
ਤੇ ਵੀਹ ਦਿਨ ਕਹਿੰਦੇ ਵੀ ਸਾਨੂੰ ਹੋ ਗਏ ਕਬਾੜ 'ਚ ਅਸੀਂ ਵੇਚਤਾ ਇਹ tractor. ਚਲੋ ਕੇਰਾਂ ਤਾਂ ਇਹ ਮਨ ਜੇ ਨੂੰ ਹੋ ਗਿਆ ਵੀ ਹੁਣ ਮੁਸ਼ਕਿਲ ਆ, ਜਿਹੜਾ ਕਬਾੜ 'ਚ ਹੀ ਵਗ ਗਿਆ ਜੀ। ਕਬਾੜ 'ਚ ਤਾਂ ਤੁਹਾਨੂੰ ਪਤਾ ਵੀ <laughs> ਖੋਲ ਦਿੰਦੇ ਆ ਸਾਰਾ ਹੀ, ਵੀ ਨਹੀਂ ਮਿਲਣਾ, ਹੁਣ ਨਹੀਂ ਮਿਲਣਾ।
ਹਾਂ ਹਾਂ ਹਾਂ
ਨੰਬਰ ਦੇਤਾ ਜੀ ਉਹਦਾ ਕਬਾੜ ਵਾਲੇ ਦਾ।
ਹੂੰ
ਮੈਂ ਉਹ ਕਬਾੜ ਵਾਲੇ ਨੂੰ ਜੀ ਪੰਜ ਦਿਨ ਫੋਨ ਲਾਈ ਗਿਆ, ਪੰਜ ਦਿਨ ਉਹਦਾ phone switch off switch off. ਫਿਰ ਉਸ ਤੋਂ ਬਾਅਦ ਇਹਨਾਂ ਤੋਂ ਮੈਂ ਐਡਰੈਸ ਨੰਬਰ ਲੈ ਆਇਆ ਸੀ ਸੰਦੋਹੇ ਜਿੱਥੇ ਵੇਚਿਆ ਤੀਜੇ ਥਾਂ ਆਪਾਂ, ਐਡਰੈਸ ਦੇਤਾ ਜੀ ਉਹਦਾ ਕਬਾੜੀਏ ਦਾ ਜੀ। ਤੇ ਉਹਨੇ ਸਾਨੂੰ ਮਨਾ ਕਰਤਾ ਵੀ ਕਹਿੰਦਾ ਵੀ ਮੈਂ ਨਹੀਂ ਦਿੰਦਾ ਜੀ tractor ਇਹ।
ਕਬਾੜੀਆ ਕਹਿੰਦਾ।
ਹਾਂ ਕਬਾੜੀਆ ਕਹਿੰਦਾ ਜੀ।
ਹੂੰ
ਕਬਾੜੀਏ ਨੂੰ ਅਸੀਂ ਦੱਸਿਆ ਵੀ ਸਾਡਾ ਇਹ ਪੁਰਾਣਾ tractor ਆ, ਵੀ ਸਾਨੂੰ ਇਹ ਚਾਹੀਦਾ ਚਾਹੀਦਾ ਕੁਛ ਹੋ ਜੇ। ਉਹਨੇ ਸਾਨੂੰ ਮਨਾ ਕਰਤਾ ਜੀ ਕਿਰਾਂ। ਹਾਂ, ਦੋ ਘੰਟੇ ਅਸੀਂ ਮਿੰਨਤਾਂ ਕਰੀ ਗਏ ਉਹਦੀਆਂ, ਮੇਰੇ ਸਹੁਰਾ ਸਾਹਿਬ ਵੀ ਮਿੰਨਤਾਂ ਕਰੀ ਗਏ ਵੀ ਇਹ ਦੇ ਦਿਓ tractor ਦੇ ਦਿਓ।
ਅੱਛਾ,
ਹਾਂਜੀ, ਫਿਰ ਉਹਨਾਂ ਨੇ ਜੀ ਰੇਟ ਹਾਈ ਮੰਨ ਲਾ ਵੱਧ ਮੰਗ ਲਿਆ, ਵੀਹ ਹਜ਼ਾਰ ਵੱਧ ਮੰਗ ਲਿਆ। ਚਲੋ ਬਾਅਦ 'ਚ ਚਲੋ ਉਹਨਾਂ ਨੇ ਸੋਚ ਲਿਆ ਵੀ ਉਹਨਾਂ ਨੇ ਆਖਿਆ ਵੀ ਹੁਣ ਤਾਂ ਫਸੇ ਵੀ ਆ, ਵੀ ਲਿਜਾਣਗੇ। ਮੇਰੇ ਸਹੁਰਾ ਸਾਹਿਬ ਕਹਿੰਦੇ ਵੀ ਫੜ ਕੇ ਬਾਂਹ ਵੀ ਕਹਿੰਦਾ ਵੀ ਆ ਜਾ ਚੱਲ ਗਿਆ, ਆਪਾਂ ਨਹੀਂ ਲੈਣਾ, ਵੀ ਇੰਨਾ ਰੇਟ ਤਾਂ ਵੀ ਇੰਨੇ ਦਾ ਤਾਂ ਵਧੀਆ ਆਊਗਾ ਪੂਰਾ। ਤੇ ਉਹ ਮੈਨੂੰ ਲੈ ਆਈ ਜੀ। ਮੈਂ ਉਹਨੂੰ ਦੋ ਹਜ਼ਾਰ ਰੁਪਇਆ ਸਾਈ ਪਾਤੀ ਜੀ ਉਸ ਟਾਈਮ ਪਾਤੀ। ਮੈਂ ਕਿਹਾ ਵੀ ਘਰੇ ਨਾ ਸਾਡੇ ਦੱਸੀ ਵੀ ਮੇਰੇ ਸਹੁਰਾ ਸਾਹਿਬ ਆਉਣਗੇ, ਉਹਨਾਂ ਨੂੰ ਕਹਿ ਵੀ ਜਿੰਨਾ ਤੁਸੀਂ ਕਹਿੰਦੇ ਸੀ ਬਸ ਓਨਾ ਹੀ ਕਰਤਾ, ਤੇ ਵੀ tractor ਤੁਹਾਡਾ। ਇਹ ਸੱਠ ਹਜ਼ਾਰ ਦਾ ਸੀਗਾ ਘੱਟੋ ਘੱਟ ਹੀ। ਉਹਨੇ ਫਿਰ ਸਾਥੋਂ ਵੀਹ ਹਜ਼ਾਰ ਰੁਪਇਆ ਵੱਧ ਲੈ ਕੇ ਸਾਨੂੰ tractor ਹਕਾਇਆ ਜੀ ਉੱਥੋਂ ਅਠੱਤਰ ਹਜ਼ਾਰ ਦਾ।
ਕਿੰਨੇ ਦਾ?
ਪਰ ਐਂ ਵੀ ਫਿਰ ਮੈਂ ਛੱਡਿਆ ਨਹੀਂ ਜੀ, ਫਿਰ ਲੈ ਲਿਆ ਉੱਥੋਂ।
ਅੱਛਾ, ਤੁਸੀਂ ਦੱਸ ਦਿਓ ਅੰਕਲ ਜੀ, ਇਹ tractor ਲਿਆਇਆ ਤੇ ਇਹ tractor ਸਿੱਧਾ ਘਰੇ ਨਹੀਂ ਲੈ ਕੇ ਆਇਆ?
ਨਾ, ਡਰਦਾ ਸੀਗਾ ਵੀ ਮੈਨੂੰ ਲੜਨਗੇ, ਵੀ ਮੈਨੂੰ ਲੜਨਗੇ ਘਰ ਦੇ, ਵੀ ਇਹ ਕੀ ਕਰਕੇ ਆਇਆ ਤੂੰ। ਇਹ ਤਾਂ ਉਹਦੇ ਪਤਾ ਲੱਗਿਆ ਜਿਹਦੇ ਲਿਆ ਕੇ ਇੱਥੇ ਖੜਾ ਤਾ ਸ਼ਿੰਗਾਰ ਕੇ ਵੀ ਆਹ ਆ ਗਿਆ ਉਹ।
ਅੱਛਾ, ਜਦੋਂ ਇਹਨੇ ਤੁਹਾਨੂੰ ਦੱਸਿਆ ਵੀ ਮੈਂ ਦਾਦੇ ਵਾਲਾ tractor ਤੀਹ ਸਾਲਾਂ ਬਾਅਦ ਵਾਪਸ ਲੈ ਆਇਆ, ਉਦੋਂ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ?
ਖੁਸ਼ੀ ਤਾਂ ਬਹੁਤ ਹੋ ਗਈ ਸੀ, ਲੜਦੇ ਵੀ ਸੀਗੇ ਅਸੀਂ।
ਕਿਉਂ?
ਐਡਾ ਪੁਰਾਣਾ tractor ਲੈ ਲੈ ਕੇ ਵੀ ਕੀ ਕਰਨਾ, ਆਪਾਂ ਵਾਹੀ ਨਹੀਂ ਨਹੀਂ ਕਰਦੇ, ਆਪਾਂ ਵਾਹੀ ਨਹੀਂ ਕਰਦੇ, ਆਪਾਂ ਕੀ ਕਰਨਾਗਾ। ਇਹ ਕਹਿੰਦਾ ਮੇਰਾ ਸ਼ੌਂਕ ਆ।
ਤੇ ਲੋਕ ਤੁਹਾਨੂੰ ਇਹ ਵੀ ਕਹਿੰਦੇ ਰਹੇ ਵੀ ਇੰਨੇ ਦਾ ਤਾਂ ਜੌਂਡੀਅਰ ਆ ਜਾਂਦਾ ਜਿੰਨੇ ਤੁਸੀਂ ਇੱਥੇ ਹੈ
ਜੌਂਡੀਅਰ ਆਉਂਦਾ ਵੀ ਸੀਗਾ, ਜਿਵੇਂ ਹੁਣ ਛੇ ਸੱਤ ਲੱਖ ਲਾਤਾ, ਹੋਰ ਲੱਗਿਆ ਪੈਸੇ ਤੇ ਆ ਪਚਾਸੀ ਹਜ਼ਾਰ ਦਾ ਤਾਂ ਇਕੱਲਾ ਡਿੱਕੀ ਲੱਗਿਆਗਾ।
ਇੱਥੇ ਲਾਤਾ, ਅੱਛਾ,
ਹਾਂ, ਤੇ ਫਿਰ ਤੇ ਜੌਂਡੀਅਰ ਤਾਂ ਨਵਾਂ ਆਉਂਦਾ ਹੀ ਆਉਂਦਾ ਸੀ ਇੰਨੇ ਮੁੱਲ 'ਚ।
ਜੌਂਡੀਅਰ ਆ ਜਾਂਦਾ ਇੰਨੇ ਦਾ ਤਾਂ ਹਨਾ।
ਹਾਂ ਜੀ, ਆਉਂਦਾ।
ਕਿੰਨੇ ਪੈਸੇ ਲਾਤੇ ਬਾਈ ਇੱਥੇ?
ਇਹ ਤੇ ਬਾਈ ਜੀ ਸਾਢੇ ਛੇ ਪਲੱਸ ਲੱਗ ਗਿਆ ਜੀ।
ਸਾਢੇ ਛੇ ਲੱਖ ਦੇ ਉੱਤੇ।
ਹਾਂਜੀ, ਉੱਤੇ ਲੱਗ ਗਿਆ ਜੀ। ਬਸ ਬਾਈ ਆਪਾਂ ਬਸ ਗਿਣੇ ਨਹੀਂ ਜੀ, ਬਸ ਹੁਣ ਤਾਂ ਐਂ ਬਸ ਲੱਗ ਗਏ ਜੀ।
ਲੋਕ ਇਹ ਕਹਿੰਦੇ ਰਹੇ ਤੁਹਾਨੂੰ ਦੋਨਾਂ ਚਾਚੇ ਭਤੀਜਿਆਂ ਨੂੰ ਵੀ ਤੁਸੀਂ ਕਬਾੜ ਲਿਆ ਕੇ ਖੜਾ ਕਰ ਲਿਆ।
ਹਾਂ, ਇਹੀ ਕਹਿੰਦੇ ਸੀ ਜੀ।
ਜ਼ਮੀਨ ਬਹੁਤ ਬਣਾਈ ਹੈ ਜੀ ਇਹਨੇ।
ਅੱਠ ਨੌ ਕਿੱਲੇ ਸਾਡੇ ਬਣ ਗਏ, ਬਾਰਾਂ ਇਹਨਾਂ ਦੇ ਬਣ ਗਏ, ਚਾਰ ਸਾਢੇ ਚਾਰ ਗਾਹਾਂ ਵਾਲੇ ਦੇ। ਘਾਟਾ ਤਾਂ ਜਿਹਦੇ ਘਰੇ ਗਿਆ ਦਿੱਤਾ ਹੀ ਨਹੀਂ ਇਹਨੇ।
ਤੁਸੀਂ ਇਹਨੂੰ ਕਰਮ ਵਾਲਾ ਮੰਨਦੇ ਹੋ?
ਜਿਹੜੀ ਚੀਜ਼ ਹੱਥ 'ਚ ਲੱਗੀ ਹੈ, ਵਫਾ ਦਿੱਤਾ ਹੈ, ਮਾੜਾ ਨਹੀਂ ਕਹਿਣਾ ਚਾਹੀਦਾ।
ਅੱਛਾ।
ਕੋਈ ਇਹਦੇ ਮਗਰ ਹਲ ਨਹੀਂ ਪਾਏ ਅਸੀਂ, ਕੋਈ ਇਹਦੇ ਮਗਰ ਟਰਾਲੀ ਨਹੀਂ ਪਾਉਂਦੇ, ਬਸ ਇਹ ਸ਼ੌਂਕ ਦੀ ਖਾਤਰ ਰੱਖਿਆ ਹੋਇਆ ਖੜਾ ਬਸ।
ਹੂੰ ਹੂੰ।
ਸਾਰਾ ਪਰਿਵਾਰ ਇੱਕ ਪਾਸੇ ਸੀ, ਅਸੀਂ ਦੋ ਸੀ, ਅਸੀਂ ਦੋ ਇੱਕ ਪਾਸੇ ਸੀਗੇ।
ਅੱਛਾ, ਤੁਸੀਂ ਇੱਕ ਪਾਸੇ।
ਮੈਂ ਵੀ ਇਹ ਕੰਮ ਕਰਨਾ ਹੀ ਕਰਨਾ, ਨਾ ਸੱਚੇ ਰਹਿਣਾ, ਨਹੀਂ ਲੈਣਾ ਨਹੀਂ ਲੈਣਾ, ਨਾ ਕਹਿ ਦੇਣਾ ਹਾਂ ਲੈਣਾ ਆਪਾਂ, ਇੱਧਰ ਕਹਿ ਦੇਣਾ ਵੀ ਆਪਾਂ ਲੈਣਾ ਨਹੀਂ,
ਜਦੋਂ ਇਹ ਤੁਹਾਨੂੰ ਗਾਲਾਂ ਕੱਢਦੇ ਹੁੰਦੇ ਸੀ ਬਾਈ ਨੂੰ, ਉਦੋਂ ਤੁਸੀਂ ਇਹਨਾਂ ਵੱਲ ਹੋ ਜਾਂਦੇ ਹੈ।
ਇਹਨਾਂ ਹਾਂ ਨਹੀਂ ਲਿਆਉਣਾ ਨਹੀਂ ਲਿਆਉਣਾ, ਤਾਂ ਕਮਲਾ ਤਾਂ ਨਹੀਂ ਲਿਆਉਣਾ, ਬਸ ਐਂ ਕਹਿ ਕੇ ਇਹਨਾਂ ਨੂੰ ਟਾਲ ਦੇਣਾ। ਮੁੜ ਕੇ ਇੱਕ ਸਾਡੀ ਇੱਕ, ਮੈਂ ਵੀ ਇਹ ਕੰਮ ਕਰਨਾ ਹੀ ਕਰਨਾ।
ਸਲਾਹ ਤੁਹਾਡੀ ਦੋਨਾਂ ਦੀ ਇੱਕੋ ਹੁੰਦੀ।
ਹਾਂਜੀ, ਗੁਲਾਬ ਸਿੱਧੂ ਦੇ ਗਾਣੇ 'ਚ ਆਇਆ ਬਾਈ ਇਹ।
ਇਹ ਗੁਲਾਬ ਸਿੱਧੂ ਦੇ ਗਾਣੇ 'ਚ ਆਇਆ ਹੈ।
ਹਾਂ
ਅੱਛਾ ਬਾਈ, ਇਹ ਸੁਖਵਿੰਦਰ, ਕਿਵੇਂ ਤੁਹਾਡੇ ਕੋਲ ਇਹ ਜਾਣਕਾਰੀ ਆਉਂਦੀ ਹੈ, ਕਿਵੇਂ ਤੁਹਾਡੇ ਦਿਮਾਗ 'ਚ ਆਉਂਦੀ ਆ ਵੀ ਇੱਕ ਸਾਡੇ ਕੋਲੇ ਮੇਰੇ ਦਾਦੇ ਦਾ tractor ਹੁੰਦਾ ਸੀ ਯਾਰ, ਉਹ ਲੱਭਣਾਗਾ, ਉਹ ਭਾਲਣਾਗਾ, ਇਹ ਕੀ ਸਾਰੀ ਗੱਲਬਾਤ ਬਣਦੀ ਆ?
ਹਾਂਜੀ, ਇਹ ਗੱਲਬਾਤ ਐਵੇਂ ਸੀਗੀ ਜੀ, ਮਤਲਬ ਮੇਰੇ ਡੈਡੀ ਸ਼ੌਂਕ ਸੀਗਾ ਜੀ ਪਹਿਲਾਂ ਫੋਟੋਆਂ ਦਾ, ਇਹ ਡਬਈ ਸੀਗੇ ਤੇ ਸਾਡੇ ਪਈਆਂ ਸੀ ਫੋਟੋਆਂ ਐਲਬਮ ਮੰਨ ਲਾ ਜੀ ਪੁਰਾਣੀਆਂ।
ਅੱਛਾ।
ਪਹਿਲਾਂ ਚਲੋ ਛੋਟੇ ਸੀਗੇ ਜੀ, ਪਤਾ ਨਹੀਂ ਸੀਗਾ। ਫਿਰ ਉਹ ਅਸੀਂ ਮੰਨ ਲਾ ਵੀ ਸਾਰੀਆਂ ਕੱਢੀਆਂ ਜੀ ਫੋਟੋਆਂ ਵੀ ਦੇਖਦੇ ਸੀਗੇ, ਜਿਵੇਂ ਬਣਾਉਂਦੇ ਆ, ਚਲੋ ਰੀਲਾਂ ਬਣਾਉਂਦੇ ਆ ਜੀ ਐਂ, ਚਲੋ ਹੌਲੀ ਹੌਲੀ ਕੱਢੀ ਗਏ। ਤੇ ਉਹਦੇ ਵਿੱਚ ਸਾਨੂੰ tractor ਦੀ ਫੋਟੋ ਮਿਲ ਗਈ ਇੱਕ, ਸਕੋਟ tractor ਦੀ ਸਾਡੇ ਦੀ।
ਹੂੰ
ਮੈਨੂੰ ਤਾਂ ਪਤਾ ਨਹੀਂ ਸੀ ਵੀ ਸਾਡੇ ਕੋਲ tractor ਹੁੰਦਾ ਸੀਗਾ ਜੀ ਪਹਿਲਾਂ।
ਹੂੰ
ਉਹ ਫੋਟੋ ਇੱਥੇ ਪਈ ਹੈ ਜੀ, ਆਹ ਪਈ ਹੈ ਜੀ, ਆਹ ਹਾਂ ਜੀ, ਆਹ ਫੋਟੋ ਮਿਲੀ ਹੈ ਜੀ ਆਪਾਂ ਨੂੰ।
ਹੂੰ। ਅੱਛਾ, ਆਹ ਆਹ ਫੋਟੋ ਮਿਲੀ। ਇਹ ਕਿੰਨੇ ਸਾਲ ਪੁਰਾਣੀ ਫੋਟੋ ਆ ਬਾਈ?
ਇਹ ਹੋਊਗੀ ਪੁਰਾਣੀ, ਚਾਚਾ ਕਿੰਨੇ ਸਾਲ ਹੋਊ ਇਹ? ਇਹ ਉੱਨੀ ਸੌ ਛਿਹੱਤਰ ਚ ਲਿਆ ਸੀਗਾ ਜੀ ਆਪਾਂ ਇਹ।
ਅੱਛਾ,
ਹਾਂਜੀ, ਉੱਨੀ ਸੌ ਛਿਹੱਤਰ ਚ ਲਿਆ ਸੀਗਾ, ਉਦੋਂ ਬਾਅਦ ਦੀ ਹੈ ਜਾਣੀ ਕਿ ਫੋਟੋ ਇਹ ਜੀ।
ਉਦੋਂ ਬਾਅਦ ਦੀ ਫੋਟੋ।
ਉਹ ਜੁਆਇੰਟ ਫੈਮਿਲੀ ਸੀ ਆਪਣੀ ਜੀ ਉਦੋਂ, ਉਦੋਂ ਦੀ ਇਹ ਫੋਟੋ ਹੈ ਜੀ ਇਹ।
ਹਾਂ। ਅੱਛਾ ਬਾਈ, ਫੇਰ?
ਤੇ ਉਹ ਫੋਟੋ ਫਿਰ ਮੈਂ ਮੰਨ ਲਈ ਪੁੱਛਿਆ, ਘਰੇ ਪੁੱਛਿਆ ਵੀ ਐਂ ਕਰਕੇ ਵੀ ਫੋਟੋ ਪਈ ਆ tractor ਦੀ, ਵੀ ਆਪਣੇ tractor ਦੇਖਿਆ ਹੀ ਨਹੀਂ ਸੀ ਜਦੋਂ ਹੀ।
ਹੂੰ ਹੂੰ।
ਤੇ ਫਿਰ ਹੌਲੀ ਮੈਂ ਇਹਨਾਂ ਨੇ ਫਿਰ ਦੱਸਿਆ ਜੀ ਮੈਨੂੰ ਵੀ ਐਂ ਕਰਕੇ tractor ਹੁੰਦਾ ਸੀ ਸਕੋਟ tractor ਹੀ।
ਕਿਹਨੇ ਦੱਸਿਆ?
ਡੈਡੀ ਨੇ ਦੱਸਿਆ ਜੀ ਮੈਨੂੰ।
ਹੂੰ।
ਤੇ ਫਿਰ ਉਸ ਤੋਂ ਬਾਅਦ ਹੀ ਮੈਂ ਇਹਨਾਂ ਨੂੰ ਪੁੱਛਿਆ ਵੀ tractor ਕਿੱਥੇ ਆ। ਚਲੋ ਮੈਂ ਕਿਹਾ ਜੇ ਮਿਲ ਗਿਆ ਤਾਂ ਲੈ ਲਾਂਗੇ। ਮੇਰੇ ਮਨ 'ਚ ਉਦੋਂ ਹੀ ਖਿਆਲ ਸ਼ੁਰੂ ਹੋ ਗਿਆ ਜੀ ਵੀ ਜੇ ਮਿਲ ਗਿਆ ਤਾਂ ਮੰਨ ਲਾ ਵੀ ਮੈਂ ਛੱਡਦਾ ਨਹੀਂ ਗਾ ਜੀ, ਲੈ ਲੂੰ।
ਅੱਛਾ, ਕਿਹਨੂੰ ਆਖਿਆ?
ਮੈਂ ਆਪਦੇ ਮਨ 'ਚ ਆਖਿਆ ਜੀ, ਇਹਨਾਂ ਨੂੰ ਨਹੀਂ ਮੈਂ ਦੱਸਿਆ ਜੀ, ਇਹਨਾਂ ਨੂੰ ਨਹੀਂ ਕਹਿੰਦਾ, ਕਿਸੇ ਨੂੰ ਵੀ ਨਹੀਂ ਪਤਾ ਜੀ।
ਅੱਛਾ,
ਮੈਂ ਚਾਚਾ ਜੀ ਨੂੰ ਪੁੱਛਿਆ ਜੀ ਸਾਰੀ ਕਹਾਣੀ, ਤੇ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਫਿਰ ਮੈਨੂੰ ਦੱਸਿਆ ਜੀ ਐਂ ਕਰਕੇ ਵੀ tractor ਆਪਾਂ ਮੇਰੇ ਡੈਡੀ ਦੀ ਭੂਆ ਨੂੰ ਮਨ ਭੂਆ ਜੀ ਨੂੰ ਦੇਤਾ ਸੀਗਾ ਜੀ ਆਪਾਂ, ਉਹ ਲੈ ਗਏ ਸੀਗੇ।
ਹਾਂ। ਖਰੀਦਿਆ ਕਿੰਨੇ ਚ ਤੁਹਾਡੇ ਦਾਦੇ ਨੇ ਇਹ?
ਉਹ ਦਾਦੇ ਨੇ ਤਾਂ ਖਰੀਦਿਆ ਸੀਗਾ ਜੀ ਬਿਆਲੀ ਹਜ਼ਾਰ ਪੰਜ ਸੌ ਦਾ ਜੀ, ਉੱਨੀ ਸੌ ਛਿਹੱਤਰ ਮਾਡਲ ਆ ਜੀ ਇਹ, ਨਵਾਂ ਕਢਾਇਆ ਸੀ ਆਪਾਂ ਜੀ ਇਹ ਜਮਾ।
ਕਿਹੜੇ ਸੰਨ ਚ? ਅੱਛਾ
ਹਾਂਜੀ, ਉਹ ਫਿਰ ਉਹ ਮੈਨੂੰ ਸਾਰੀ ਦੱਸੀ ਚਾਚਾ ਜੀ ਨੇ ਸਾਰੀ ਵੀ ਮੰਨ ਲਾ ਆਪਾਂ ਲਿਆ ਸੀ, ਟਿੱਬੇ ਉਹ ਕਰੇ ਇਹਦੇ ਨਾਲ, ਵੀ ਮੰਨ ਲਾ ਇਹ ਨਾ ਡਿੱਗਿਆ ਨਾ ਪਲਟਿਆ, ਕੁਛ ਨਹੀਂ, ਵਧੀਆ ਚੱਲਿਆ ਜੀ ਇਹ।
ਅੱਜ ਤੱਕ ਇਹ ਬਰਾਜ ਨਹੀਂ ਖੜਿਆ ਜੀ।
ਅੱਛਾ।
ਹਾਂਜੀ, ਕਦੇ ਰਾਹ 'ਚ ਨਹੀਂ ਇਹਨੇ ਧੋਖਾ ਹੀ ਨਹੀਂ ਦਿੱਤਾ ਜੀ ਆਪਾਂ ਨੂੰ।
ਇਹਨੇ ਤੁਹਾਨੂੰ ਕੀ ਗੱਲ ਪੁੱਛੀ ਜਦੋਂ ਇਹ ਤੁਹਾਡੇ ਕੋਲੇ ਆਏ ਨੇ, ਫੋਟੋ ਦੇਖ ਲਈ ਇਹਦੇ ਚ?
ਫੋਟੋ ਦੇ ਜੀ ਮੈਨੂੰ ਕਹਿੰਦਾ ਵੀ ਚਾਚਾ ਜੀ tractor ਹੁੰਦਾ ਸੀ ਆਪਣੇ ਕੋਲੇ। ਮੈਂ ਕਿਹਾ ਵੀ ਹੁੰਦਾ ਸੀ, ਮੈਂ ਕਿਹਾ ਉਹ ਤਾਂ ਬਹੁਤ ਟਾਈਮ ਦੀਆਂ ਗੱਲਾਂ ਹੈ।
ਹਾਂ ਹਾਂ
ਮੈਂ ਕਿਹਾ ਵੀ ਠੀਕ ਆ, ਹੈਗਾ ਸੀਗਾ।
ਹਾਂ
ਕਹਿੰਦਾ ਜੇ ਆਪਾਂ ਵਾਪਸ ਲੈ ਕੇ, ਮੈਂ ਬਹੁਤ ਜ਼ੋਰ ਲਾਇਆ। ਮੈਂ ਕਿਹਾ ਕੀ ਕਰਾਉਣਾ ਤੂੰ tractor ਦਾ, ਬਹੁਤ ਲੋਕ ਹੱਥਾਂ ਜਿੱਡੇ ਜਿੱਡੇ ਲਈ ਫਿਰਦੇ ਆ, ਤੂੰ ਰਹਿਣ ਦੇ ਨਾ ਪੰਗਾ ਨਾ।
ਹਾਂ।
ਕਹਿੰਦਾ ਲਿਆਉਣਾ ਤਾਂ ਉਹੀ ਲਿਆਉਣਾ, ਦਾਦੇ ਵਾਲੇ ਹੀ ਲਿਆਉਣਾ, ਭਾਵੇਂ ਜਮਾ ਨਾ ਕੰਮ ਕਰਿਆ, ਕਹਿੰਦਾ ਵਿਹੜੇ 'ਚ ਖੜਾ ਰਹੇ, ਕਹਿੰਦਾ ਲਿਆਉਂ ਵੀ ਉਹੀ ਕਹਿੰਦਾ, ਮੈਂ ਇਹਦਾ ਕੰਮ ਨਹੀਂ ਕਰਾਉਣਾ, ਡੱਕਾ ਨਹੀਂ ਲੈਣਾ ਤੂੰ, ਇੱਕ ਖੜਾਉਣਾ ਬਸ,
ਦਾਦੇ ਵਾਲੇ ਲਿਆਉਣਾ ਹੈ? ਅੱਛਾ ਅੱਛਾ, ਵੀ ਲਿਆ ਕੇ ਖੜਾਉਣਾ ਦਾਦੇ ਵਾਲਾ।
ਲਿਆ ਕੇ ਖੜਾਉਣਾ। ਕੋਈ ਇਹਦੇ ਮਗਰ ਹਲ ਨਹੀਂ ਪਾਏ ਅਸੀਂ, ਕੋਈ ਇਹਦੇ ਮਗਰ ਟਰਾਲੀ ਨਹੀਂ ਪਾਉਂਦੇ, ਬਸ ਇਹ ਸ਼ੌਂਕ ਦੀ ਖਾਤਰ ਰੱਖਿਆ ਹੋਇਆ ਖੜਾ ਬਸ।
ਹੂੰ। ਅੱਛਾ, ਇਹ ਗੱਲ ਬਾਈ ਦੱਸਿਓ ਤੁਸੀਂ, ਅਹ, ਤੁਸੀਂ ਇਹਦੇ ਚਾਚਾ ਜੀ ਲੱਗਦੇ ਹੋ ਹਨਾ, ਵੀ ਫਿਰ ਤੁਸੀਂ ਇਹਨੂੰ ਦੱਸਦੇ ਹੋ ਵੀ ਉਹ ਤਾਂ ਪੁਰਾਣੀਆਂ ਉੱਨੀ ਸੌ ਛਿਹੱਤਰ ਦੀਆਂ ਗੱਲਾਂ ਨੇ ਜਿਹੜੀਆਂ ਹੁਣ ਤੂੰ ਹੁਣ ਕਿੱਥੇ ਗਿਆ ਹੋ, ਕਿੱਥੇ ਹੋਊ, ਆਪਾਂ ਨੂੰ ਕੀ ਪਤਾ। ਤੁਸੀਂ ਆਖਿਆ ਨਹੀਂ ਇਹਨੂੰ?
ਕਿਹਾ ਸੀ ਨਾ ਮੰਨਿਆ, ਜਦੋਂ ਨਾ ਖੜਾ ਛੱਡਿਆ ਇਹ, ਇਹਨੂੰ ਤਾਂ ਦੱਸਿਆ ਨਾ ਕਰ, ਮੇਰੇ ਕੋਲ ਜਾ ਵੜਦਾ ਸੀ, ਚਾਚਾ ਦੱਸ।
ਹਾਂ।
ਮੈਂ ਕਿਹਾ ਪੁੱਤ ਫਿਰ ਹੁਣ ਤਾਂ ਰਿਸ਼ਤੇਦਾਰੀ 'ਚ tractor ਤਾਂ ਹਜੇ ਕਿਤੇ ਗਿਆ ਨਹੀਂ, ਘਰੇ ਹੀ ਖੜਾ ਉਹ ਵੀ ਹਜੇ ਵੀ। ਮੈਂ ਕਿਹਾ
ਅੱਛਾ।
ਇੱਥੋਂ ਭੂਆ ਕੋਲੇ ਜਾ ਵੜਿਆ, ਭੂਆ ਦਾ ਪੁੱਤ ਲੈ ਗਿਆ, ਉਹਨਾਂ ਨੇ ਤਕੜਾ ਚਿਰ ਬਾਹਿਆ।
ਹੂੰ। ਹਾਂ।
ਫਿਰ ਉਹਨਾਂ ਤੋਂ ਮੈਂ ਮੰਗਿਆ, ਮੈਨੂੰ ਨਾ tractor ਨਾ ਦਿੱਤਾ।
ਅੱਛਾ
ਕਹਿੰਦੇ ਵੀ ਨਹੀਂ ਦੇਣਾ। ਮੈਂ ਕਿਹਾ ਵੀ ਸਾਨੂੰ tractor ਦੇ ਦਿਓ, ਪੈਸੇ ਹੋਰ ਲੈ ਲਓ।
ਅੱਛਾ ਅੱਛਾ।
ਪੈਂਹਠ ਹਜ਼ਾਰ ਕਹਿਤਾ ਉਹਨਾਂ ਨੂੰ, ਸਾਢੇ ਪੈਂਤੀ ਦਾ ਦਿੱਤਾ ਸੀ, ਦਿੱਤਾ ਸੀ ਛੱਤੀ ਦਾ ਉਹ।
ਤੁਸੀਂ ਆਪਣੀ ਭੂਆ ਦੇ ਮੁੰਡੇ ਨੂੰ ਦਿੱਤਾ tractor?
ਹਾਂ, ਅਸੀਂ ਪੈਸੇ ਬਹੁਤ ਲਾਤੇ ਸੀ, ਡੇਢ ਲਾਤੇ ਹੋਰ। ਕਹਿੰਦਾ ਵੀ ਨਹੀਂ ਦਿੰਦਾ। ਮੁੜ ਕੇ ਉਹਨਾਂ ਦੇ ਜਵਾਕਾਂ ਨੇ tractor ਵੱਡਾ ਲੈ ਲਿਆ। ਫਿਰ ਇਹ ਗਾਹਾਂ ਮੇਰੀ ਮਾਸੀ ਦੀ ਕੁੜੀ ਹੈ ਇੱਥੇ ਗੁਰੂ ਕੇ ਕੋਠੇ ਹੀ, ਮੇਰੀ ਭੂਆ ਦੇ ਮੁੰਡੇ ਨੂੰ ਹੀ ਜਿਹੜਾ tractor ਲੈ ਗਿਆ ਸੀ, ਉਹਨੇ ਗਾਹਾਂ ਮੇਰੀ ਮਾਸੀ ਦੀ ਕੁੜੀ ਸੰਦੋਹੇ ਵਿਆਹੀ ਹੈ, ਉਹ ਤਾਂ ਹੁਣ ਸਾਲ ਕੋਈ ਲੱਗੀ, ਉਹਨਾਂ ਨੂੰ ਦਿੱਤਾ,
ਸੰਦੋਹੀ ਕੋ
ਉਹਨੇ ਕਹਾ ਆਪਦੀ ਰਿਸ਼ਤੇਦਾਰੀ 'ਚ ਦਿੱਤਾ।
ਰਿਸ਼ਤੇਦਾਰ ਚ ਦਿੱਤਾ।
ਅੱਛਾ।
ਇਹ ਉੱਥੋਂ tractor ਗਾਹਾਂ ਦੀ ਗਾਹਾਂ ਜੋ ਪੁੱਛ ਪੜਤਾਲ, ਫਿਰ ਮੈਂ ਕਿਹਾ ਵੀ ਸੰਦੋਹੇ tractor ਜਾ ਵੜਿਆ। ਜਦੋਂ ਇਹਨੇ ਭਾਈ ਛੇ ਮਹੀਨੇ ਫੇਰ ਭੌਂਕਦਾ ਰਿਹਾ, ਕਹਿੰਦਾ ਚਾਚਾ ਗੱਲ ਨਹੀਂ ਬਣੀ। ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਭਾਈ ਦੱਸੋ tractor ਕਿੱਥੇ ਸਾਡਾ? ਉਹ ਕਹਿੰਦੇ ਵੀ tractor ਤਾਂ ਕਬਾੜਖਾਨੇ ਗਿਆ, ਤੁਹਾਡਾ tractor ਹੁਣ ਕਿੱਥੇ ਭਾਲਦੇ ਆ, ਹੱਡ ਨਹੀਂ ਉਹਦੇ ਤਾਂ।
ਮੇਰੇ ਚਾਚਾ ਜੀ ਨੂੰ ਮੈਂ ਨਾਲ ਲੈ ਗਿਆ ਇੱਕ ਦਿਨ, ਮੈਂ ਬਣਾ ਲਿਆ ਪ੍ਰੋਗਰਾਮ ਜੀ ਸਾਰਾ, ਤੇ ਇੱਥੋਂ ਗੱਡੀ ਚੱਕੀ, ਚਾਚਾ ਜੀ ਨੂੰ ਬਿਠਾਇਆ ਤੇ ਮੈਂ ਉੱਥੇ ਕੋਠਾ ਗੁਰੂ ਪਹੁੰਚ ਗਿਆ ਜੀ ਉਹਨਾਂ ਕੋਲੇ।
ਹੂੰ। ਅੱਛਾ, ਇਹਨਾਂ ਦੀ ਭੂਆ ਦੇ ਬੇਟੇ ਕੋਲੇ।
ਹਾਂਜੀ ਹਾਂਜੀ।
ਤੇ ਉੱਥੇ ਜਾ ਉਹਨਾਂ ਨੇ ਸਾਨੂੰ ਕੁਛ ਕਰਾਹ ਪਾਤਾ ਜੀ, ਕਹਿੰਦੇ ਵੀ ਅਸੀਂ tractor ਦੇਤਾ ਸੀ ਉਹਨਾਂ ਨੇ ਦੋ ਆਪਾਂ ਤੋਂ ਲਿਆ ਸੀਗਾ ਜੀ ਉਹਨਾਂ ਨੇ ਉੱਨੀ ਸੌ ਉਨਾਨਵੇਂ 'ਚ ਜੀ, ਉਨਾਨਵੇਂ 'ਚ ਹਾਂਜੀ।
ਅੱਛਾ,
ਉਹਨਾਂ ਨੇ ਆਪਾਂ ਤੋਂ ਬਿਆਲੀ ਹਜ਼ਾਰ ਪੰਜ ਸੌ ਦਾ ਲੈ ਲਿਆ ਸੀਗਾ ਜੀ ਆਪਾਂ ਤੋਂ tractor.
ਇਹ ਚਾਚੇ ਨੇ ਦੱਸਿਆ ਤੁਹਾਡੇ ਨੇ?
ਹਾਂਜੀ, ਚਾਚਾ ਨੇ ਉਹ ਬਾਕੀ ਉਹਨਾਂ ਨੇ ਵੀ ਦੱਸਤਾ ਜੀ, ਉਹ ਵੀ ਲਈ ਬੈਠੇ ਸੀਗੇ ਕਾਗਜ਼ੀ ਸਾਰੇ।
ਹੂੰ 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 ਹੂੰ
ਤੇ ਉਹਨਾਂ ਨੇ ਉਦੋਂ ਬਾਅਦ ਉੱਥੇ ਜਾ ਕੇ ਫਿਰ ਸਾਨੂੰ ਦੱਸਤਾ ਵੀ ਅਸੀਂ ਇਹ tractor ਦੋ ਹਜ਼ਾਰ ਗਿਆਰਾਂ 'ਚ ਵੇਚਤਾ ਸੀਗਾ, ਅੱਗੇ ਵੇਚਤਾ ਜੀ ਉਹਨਾਂ ਨੇ ਆਪਦੀ ਰਿਸ਼ਤੇਦਾਰੀ 'ਚ, ਮਾਸੀ ਮਾਸੀ ਨੂੰ ਵੇਚਤਾ ਸੀਗਾ ਜੀ ਅਗਾਂਹ।
ਵੀ ਅੱਗੇ ਵੇਚਤਾ। ਹਾਂ।
ਤੇ ਉੱਥੋਂ ਫਿਰ ਅਸੀਂ ਉੱਦਣ ਮੁੜ ਆਏ ਜੀ। ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਵੀ ਹੋ ਸਕਦਾ ਵੀ ਫਿਰ ਮਿਲ ਜੇ, ਕਿਉਂ ਉੱਥੇ ਸ਼ਾਮ ਹੋ ਗਈ ਸਾਨੂੰ ਜੀ ਚਾਹ ਪਾਣੀ ਪੀਂਦਿਆਂ ਨੂੰ ਜੀ।
ਹੂੰ
ਫਿਰ ਉਦੋਂ ਬਾਅਦ ਮੈਂ ਅਗਲੇ ਐਤਵਾਰ ਹੀ ਫਿਰ ਪ੍ਰੋਗਰਾਮ ਰੱਖਿਆ, ਚਾਚਾ ਜੀ ਨੂੰ ਮੈਂ ਫਿਰ ਫੇਰ ਬਿਠਾਇਆ। ਇਹ ਜਾਂਦੇ ਨਹੀਂ ਸੀ ਕਿਤੇ, ਜਾਂਦੇ ਸੀ ਦੂਰ।
ਅੱਛਾ।
ਇਹ ਕਹਿੰਦੇ ਵੀ ਮੈਥੋਂ ਤਾਂ ਜਾਇਆ ਨਹੀਂ ਜਾਣਾ। ਮੈਂ ਕਿਹਾ ਵੀ ਕੋਈ ਗੱਲ ਨਹੀਂ ਚਾਚਾ, ਵੀ ਬੈਠ ਤੂੰ, ਹੁਣ ਜਾਣਾ ਤਾਂ ਪਊਗਾ ਹੀ ਜਦੋਂ ਐਡਾ ਕੰਮ ਆਈ।
ਹੂੰ।
ਮੈਂ ਇਹਨਾਂ ਨੂੰ ਬਿਠਾਇਆ ਤੇ ਮੈਂ ਉੱਥੇ ਸੰਦੋਹੇ ਵੱਜਿਆ ਜੀ।
ਜਿਹੜੀ ਗਾਹਾਂ ਉਹਨਾਂ ਨੇ ਅਗਲੀ ਰਿਸ਼ਤੇਦਾਰੀ 'ਚ ਦਿੱਤਾ ਸੀ,
ਹਾਂਜੀ, ਜਿੱਥੇ ਸਤਾਹਠ ਹਜ਼ਾਰ ਦਾ ਉਹਨਾਂ ਨੇ ਵੇਚਤਾ ਸੀਗਾ। ਹਾਂ ਜੀ, ਹਾਂਜੀ, ਗਾਂਹ ਵੇਚਤਾ ਸੀਗਾ ਜੀ।
ਗਾਹਾਂ ਵੇਚਤਾ ਸੀ। ਅੱਛਾ ਬਾਈ। ਹਾਂ।
ਅਸੀਂ ਹੌਲੀ ਹੌਲੀ ਪਤਾ ਕਰਦੇ ਜੋ ਤੀਜੇ ਥਾਈਂ ਪਹੁੰਚ ਗਏ, ਉਹਨਾਂ ਨੇ ਸਾਨੂੰ ਦੱਸਤਾ ਵੀ tractor ਅਸੀਂ ਮੰਨ ਲਾ ਵੀਹ ਦਿਨ ਤੁਸੀਂ ਲੇਟ ਹੋ ਗਏ, ਜੇ ਪਹਿਲਾਂ ਆ ਜਾਂਦੇ tractor ਇੱਥੋਂ ਹੀ ਲੈ ਜਾਂਦੇ ਜੀ।
ਹੂੰ।
ਤੇ ਵੀਹ ਦਿਨ ਕਹਿੰਦੇ ਵੀ ਸਾਨੂੰ ਹੋ ਗਏ ਕਬਾੜ 'ਚ ਅਸੀਂ ਵੇਚਤਾ ਇਹ tractor.
ਅੱਛਾ।
ਚਲੋ ਕੇਰਾਂ ਤਾਂ ਇਹ ਮਨ ਜੇ ਨੂੰ ਹੋ ਗਿਆ ਵੀ ਹੁਣ ਮੁਸ਼ਕਲ ਆ, ਜਿਹੜਾ ਕਬਾੜ 'ਚ ਹੀ ਵਗ ਗਿਆ ਜੀ। ਕਬਾੜ 'ਚ ਤਾਂ ਤੁਹਾਨੂੰ ਪਤਾ ਵੀ <laughs> ਖੋਲ ਦਿੰਦੇ ਆ ਸਾਰਾ ਹੀ, ਵੀ ਨਹੀਂ ਮਿਲਣਾ, ਹੁਣ ਨਹੀਂ ਮਿਲਣਾ।
ਹਾਂ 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 ਹਾਂ।
ਫਿਰ ਚਲੋ ਅਸੀਂ ਉੱਥੇ ਜੇ ਦਿਨ ਰੱਖ ਲਿਆ, ਚਲੋ ਉੱਦਣ ਫੇਰ ਮੁੜਿਆ ਜੀ ਅਸੀਂ। ਉਹਨਾਂ ਨੇ ਸਾਨੂੰ ਨੰਬਰ ਦੇਤਾ, ਸੱਚ ਨੰਬਰ ਦੇਤਾ ਜੀ ਉਹਦਾ ਕਬਾੜ ਵਾਲੇ ਦਾ।
ਹੂੰ।
ਮੈਂ ਉਹ ਕਬਾੜ ਵਾਲੇ ਨੂੰ ਜੀ ਪੰਜ ਦਿਨ ਫੋਨ ਲਾਈ ਗਿਆ, ਪੰਜ ਦਿਨ ਉਹਦਾ phone switch off switch off. ਉਹ ਗਾਂਹ ਹਜ਼ੂਰ ਸਾਹਿਬ ਗਿਆ ਵਾ ਸੀਗਾ ਜੀ, ਤਾਂ ਹੀ ਉਹਦਾ ਫੋਨ ਬੰਦ ਸੀਗਾ।
ਅੱਛਾ,
ਸਾਨੂੰ ਚਲ ਮੈਨੂੰ ਤਾਂ ਨਹੀਂ ਪਤਾ ਸੀਗਾ ਜੀ। ਫਿਰ ਉਸ ਤੋਂ ਬਾਅਦ ਇਹਨਾਂ ਤੋਂ ਮੈਂ ਐਡਰੈਸ ਨੰਬਰ ਲਿਆ ਆਇਆ ਸੀ ਸੰਦੋਹੇ ਜਿੱਥੇ ਵੇਚਿਆ ਸੀ ਤੀਜੇ ਥਾਂ ਆਪਾਂ, ਉਹਨਾਂ ਨੇ ਮੈਨੂੰ ਨੰਬ ਮਤਲਬ ਐਡਰੈਸ ਦੇ ਤਾ ਜੀ ਉਹਦਾ ਕਬਾੜੀਏ ਦਾ ਜੀ, ਤਲਵੰਡੀ ਸਾਬੋ ਵੇਚਿਆ ਸੀਗਾ ਉਹਨਾਂ ਨੇ।
ਕਬਾੜੀਏ ਦਾ।
ਤੇ ਉੱਥੇ ਫਿਰ ਅਸੀਂ ਜਾ ਵੜੇ ਜੀ। ਮੇਰਾ ਸਹੁਰਾ ਸਾਹਿਬ ਮੂਹਰੋਂ ਆ ਗਏ ਸੀਗੇ ਜੀ, ਉਹਨਾਂ ਨੂੰ ਮੈਂ ਦੱਸਤਾ ਸੀਗਾ ਕਿ ਮੈਨੂੰ ਨੌਲੇਜ ਨਹੀਂ ਸੀ tractor ਬਾਰੇ, ਮੈਂ ਚਲਾਇਆ ਨਹੀਂ ਸੀਗਾ ਜੀ।
ਹੂੰ ਹੂੰ।
ਉਹ ਮੂਹਰੋਂ ਆ ਗਏ ਤੇ ਅਸੀਂ ਮੈਂ ਇੱਧਰੋਂ ਜਾ ਵੜਿਆ ਤੇ ਸਾਰਾ ਦੇਖਿਆ, ਚੱਲਦਾ ਸੀ tractor, ਉੱਦਣ ਵੀ ਚੱਲਦਾ ਸੀਗਾ ਜੀ।
ਅੱਛਾ, ਕਬਾੜ 'ਚ ਦੇਖਿਆ ਤੁਸੀਂ ਇਹ
ਹਾਂ, ਚੱਲਦਾ ਸੀ, ਬੈਟਰੀ ਹੈ ਨਹੀਂ ਸੀ, ਚਲੋ ਬੈਟਰੀ ਉਹਨੇ ਲਾ ਕੇ ਕਿਰਾਂ ਸਟਾਰਟ ਕਰਤਾ ਜੀ, ਵਧੀਆ ਚੱਲਦਾ ਸੀ tractor ਜੀ। ਤੇ ਉਹਨੇ ਸਾਨੂੰ ਮਨਾ ਕਰਤਾ ਵੀ ਕਹਿੰਦਾ ਵੀ ਮੈਂ ਨਹੀਂ ਦਿੰਦਾ ਜੀ tractor ਇਹ।
ਕਬਾੜੀਆ ਕਹਿੰਦਾ।
ਹਾਂ, ਕਬਾੜੀਆ ਕਹਿੰਦਾ ਜੀ। ਉਹ ਜਾਂ ਤਾਂ ਉਹ ਸਾਈ ਕਿਸੇ ਨਾਲ ਕਰੀ ਬੈਠਾ ਹੋਣਾ ਜੀ, ਜਾਂ ਕੋਈ ਹੋਰ ਗੱਲ ਹੋਊਗੀ, ਉਹਨੇ ਸਾਨੂੰ ਸਾਫ਼ ਮਨਾ ਕਰਤਾ ਜੀ ਉਹਨੇ ਦੇਣ ਤੋਂ। ਫਿਰ ਅਸੀਂ ਉੱਥੇ ਹੀ ਘੰਟ ਸਾ ਦੋ ਘੰਟੇ ਲੱਗ ਗਏ ਬਾਈ ਪੂਰਾ ਜੱਦੋ ਜਹਿਦ, ਮੰਨ ਲਾ ਉਹਨਾਂ ਨਾਲ ਮੰਨ ਲਾ ਕਰਦੇ ਮਿੰਨਤਾਂ ਕਰਦੇ ਜਾਂ ਸੌ ਕੁਛ ਗੱਲਬਾਤ। ਕਬਾੜੀਏ ਨੂੰ ਅਸੀਂ ਦੱਸਿਆ ਵੀ ਸਾਡਾ ਇਹ ਪੁਰਾਣਾ tractor ਆ, ਵੀ ਸਾਨੂੰ ਇਹ ਚਾਹੀਦਾ ਚਾਹੀਦਾ ਕੁਛ ਹੋ ਜੇ। ਉਹਨੇ ਸਾਨੂੰ ਮਨਾ ਕਰਤਾ ਜੀ ਕੇਰਾਂ।
ਤੁਸੀਂ ਦੋ ਘੰਟੇ ਲੱਗੇ ਰਹੇ?
ਹਾਂ, ਦੋ ਘੰਟੇ ਅਸੀਂ ਮਿੰਨਤਾਂ ਕਰੀ ਗਏ ਉਹਦੀਆਂ, ਮੇਰੇ ਸਹੁਰਾ ਸਾਹਿਬ ਵੀ ਮਿੰਨਤਾਂ ਕਰੀ ਗਏ ਵੀ ਇਹ ਦੇ ਦਿਓ tractor ਦੇ ਦਿਓ।
ਅੱਛਾ।
ਹਾਂਜੀ, ਫਿਰ ਉਹਨਾਂ ਨੇ ਜੀ ਰੇਟ ਹਾਈ ਮੰਨ ਲਾ ਵੱਧ ਮੰਗ ਲਿਆ, ਵੀਹ ਹਜ਼ਾਰ ਵੱਧ ਮੰਗ ਲਿਆ। ਚਲੋ ਬਾਅਦ 'ਚ ਚਲੋ ਉਹਨਾਂ ਨੇ ਸੋਚ ਲਿਆ ਵੀ ਉਹਨਾਂ ਨੇ ਆਖਿਆ ਵੀ ਹੁਣ ਤਾਂ ਫਸੇ ਵੀ ਆ, ਵੀ ਲਿਜਾਣਗੇ, ਤੇ ਵੀਹ ਹਜ਼ਾਰ ਰੁਪਏ ਵੱਧ ਮੰਗ ਲਿਆ। ਮੇਰੇ ਸਹੁਰਾ ਸਾਹਿਬ ਕਹਿੰਦੇ ਵੀ ਫੜ ਕੇ ਬਾਂਹ ਵੀ ਕਹਿੰਦਾ ਵੀ ਆ ਜਾ ਚੱਲ ਗਿਆ, ਆਪਾਂ ਨਹੀਂ ਲੈਣਾ, ਵੀ ਇੰਨਾ ਰੇਟ ਤਾਂ ਵੀ ਇੰਨੇ ਦਾ ਤਾਂ ਵਧੀਆ ਆਊਗਾ ਪੂਰਾ।
ਤੇ ਉਹ ਮੈਨੂੰ ਲੈ ਆਈ ਜੀ, ਫੋਨ ਤੇ ਕਬਾੜੀਏ ਨੇ ਕੰਟੈਕਟ ਕੀਤਾ ਜੀ।
ਵਾਪਸ ਆ ਕੇ?
ਹਾਂਜੀ, ਵਾਪਸ ਆ ਕੇ ਜੀ ਮੈਂ ਰਾਹ 'ਚ ਹੀ ਫੋਨ ਲਾ ਲਿਆ ਜੀ ਉਹਨੂੰ ਮੈਂ ਕਬਾੜੀਏ ਨੂੰ।
ਅੱਛਾ। ਹਾਂ।
ਤੇ ਕਬਾੜੀਆ ਕਹਿੰਦਾ ਵੀ ਐਂ ਕਰਕੇ ਜੀ ਮੈਂ ਘਟਦਾ ਨਹੀਂ, ਕਹਿੰਦਾ ਵੀ ਮੈਂ ਦੇਊਂਗਾ ਤਾਂ ਉਨੇ ਦਾ ਹੀ ਦੇਊਂਗਾ, ਵੀ ਨਹੀਂ ਮੈਂ ਦਿੰਦਾ ਨਹੀਂ। ਕਹਿੰਦਾ ਜੀ ਮੈਂ ਕਿਹੜਾ ਵੀ ਮੈਂ ਤੁਹਾਨੂੰ ਵੀ ਮੱਲੋ ਮੱਲੀ ਫੜਾਈ ਆ ਨਾ, ਵੀ ਮੇਰਾ ਜਵਾਬ ਆ। ਚਲੋ ਮੈਂ ਕਿਹਾ ਜੀ ਜਦੋਂ ਦਿੰਦਾ ਹੀ ਨਹੀਂਗਾ, ਮੈਂ ਉਹਨੂੰ ਦੋ ਹਜ਼ਾਰ ਰੁਪਇਆ ਸਾਈ ਪਾਤੀ ਜੀ ਉਸ ਟਾਈਮ ਪਾਤੀ। ਮੈਂ ਕਿਹਾ ਵੀ ਘਰੇ ਨਾ ਸਾਡੇ ਦੱਸੀ, ਵੀ ਮੇਰੇ ਸਹੁਰਾ ਸਾਹਿਬ ਆਉਣਗੇ, ਉਹਨਾਂ ਨੂੰ ਕਹਿ ਵੀ ਜਿੰਨਾ ਤੁਸੀਂ ਕਹਿੰਦੇ ਸੀ ਬਸ ਉਨਾ ਹੀ ਕਰਤਾ, ਤੇ ਵੀ tractor ਤੁਹਾਡਾ, ਮੈਂ ਉਹਨਾਂ ਨੂੰ ਮੈਂ ਕਿਹਾ ਭੇਜ ਦੂੰਗਾ। ਫਿਰ ਉਦੋਂ ਬਾਅਦ ਹੀ ਦੋ ਕੁ ਦਿਨਾਂ ਬਾਅਦ ਮੇਰੇ ਸਹੁਰਾ ਸਾਹਿਬ ਵਗ ਗਏ ਜੀ, ਉੱਥੇ tractor ਲੈ ਆਏ। ਕੇਰਾਂ ਉਹ ਚਲੋ ਪਿੰਡ ਲੈ ਗਏ ਸੀਗੇ ਜੀ, ਪਿੰਡ ਲੈ ਕੇ ਉਹਨਾਂ ਨੇ ਬੈਟਰੀ ਬੂਟਰੀ ਧਰਾ ਕੇ ਫਿਰ ਉਹ ਮਿਸਤਰੀ ਦੇ ਲਾਤਾ ਸੀਗਾ ਤਿਆਰ ਹੋਣ ਵਾਸਤੇ ਇਹ। ਫਿਰ ਇਹ ਤਿਆਰ ਕਰਾਇਆ ਜੀ ਆਪਾਂ।
ਅੱਛਾ
ਫਿਰ ਉਦੋਂ ਬਾਅਦ ਮੇਰੇ ਜਨਮ ਦਿਨ 'ਤੇ ਜੀ ਇਹ ਮੈਂ ਮੇਰੇ ਡੈਡੀ ਜੀ ਵਰਗਿਆਂ ਨੂੰ ਮੈਂ ਨਾਲ ਲੈ ਗਿਆ ਜੀ, ਚਾਚਾ ਜੀ ਨੂੰ, ਸਾਰਿਆਂ ਨੂੰ, ਤੇ ਲਿਆ ਉੱਥੇ ਲਿਜਾ ਕੇ ਤੇ ਉੱਦਣ ਫਿਰ ਇਹ ਮੈਂ ਘਰੇ ਲਿਆਇਆ ਜੀ ਇਹ tractor.
ਅੱਛਾ ਅੱਛਾ ਬਈ, ਇਹ ਕਬਾੜੀਏ ਨੇ ਤੁਹਾਨੂੰ ਰੇ- ਰੇਟ ਊਂ ਵਾਜਬ ਇਹਦਾ ਕੀ ਸੀਗਾ, ਲਾਇਆ ਕਿੰਨੇ ਦਾ ਫਿਰ ਇਹ?
ਹਾਂਜੀ, ਇਹ ਕਹਾਣੀ ਸੀਗੀ ਜੀ ਇਹਦੀ। ਰੇਟ ਸੀਗਾ, ਮੈਂ ਪੁੱਛੀ ਵੀ ਜਾਂਦਾ ਸੀ, ਕਿਉਂ ਮੈਂ ਹੋਰ ਵੀ ਪਤਾ ਕਰੀ ਜਾਂਦਾ ਸੀਗਾ ਜੀ, ਜਦੋਂ ਚੀਜ਼ ਆਪਾਂ ਲੈਣੀ ਹੋਵੇ ਉਦੋਂ ਪਤਾ ਕਰਦੇ ਹਾਂ ਜੀ ਆਪਾਂ। ਇਹ ਸੱਠ ਹਜ਼ਾਰ ਦਾ ਸੀਗਾ ਘੱਟੋ ਘੱਟ ਹੀ, ਸੱਠ ਹਜ਼ਾਰ ਮੰਨ ਲਓ। ਹਾਂ, ਮੰਨ ਲਓ ਵੀ ਜੇ ਕਬਾੜ 'ਚ ਵੀ ਉਹ ਤੋਲ ਕੇ ਵੀ ਦਿੰਦਾ ਉਹ ਚਾਲੀ ਪੰਤਾਲੀ ਹਜ਼ਾਰ ਬਸ ਐਂਡ ਸੀਗਾ ਜੀ ਇਹਦਾ, ਹਾਂਜੀ, tractor ਦਾ।
ਵਾਜਬ ਮੁੱਲ ਇਹਦਾ ਇਹਦਾ
ਤੇ ਉਹ ਫਿਰ ਚੱਲਦੇ ਕਰਕੇ ਚਲੋ ਪੰਜਾਹ ਹਜ਼ਾਰ ਲਾ ਲਓ ਤੁਸੀਂ, ਸੱਠ ਲਾ ਲਓ ਹਨਾ। ਉਹਨੇ ਫਿਰ ਸਾਥੋਂ ਵੀਹ ਹਜ਼ਾਰ ਰੁਪਈਆ ਵੱਧ ਲੈ ਕੇ ਸਾਨੂੰ tractor ਹਕਾਇਆ ਜੀ ਉੱਥੋਂ।
ਕਿੰਨੇ ਦਾ?
ਇਹ ਅਠੱਤਰ ਹਜ਼ਾਰ ਦਾ।
ਅਠੱਤਰ ਹਜ਼ਾਰ ਦਾ ਉਹਨੇ ਤੁਹਾਨੂੰ ਦਿੱਤਾ?
ਹਾਂ, ਅਠੱਤਰ ਹਜ਼ਾਰ ਦਾ ਉਹਨੇ ਮੈਨੂੰ ਦਿੱਤਾ ਜੀ tractor. ਪਰ ਐਂ ਵੀ ਫਿਰ ਮੈਂ ਛੱਡਿਆ ਨਹੀਂ ਜੀ, ਫਿਰ ਲੈ ਲਿਆ ਉੱਥੋਂ ਲੈ ਕੇ।
ਵਾਧਾ ਘਾਟਾ ਨਹੀਂ ਦੇਖਿਆ।
ਹਾਂ ਜੀ, ਤੇ ਫਿਰ ਸਿੱਧਾ ਬਸ ਆਇਆ ਵੀ ਮਿਸਤਰੀ ਦੀ ਲਾਤਾ ਜੀ ਬਸ, ਹੋਰ ਨਹੀਂ ਕਿਤੇ ਉਹ ਕਰਿਆ ਜੀ।
ਅੱਛਾ, ਤੁਸੀਂ ਦੱਸ ਦਿਓ ਅੰਕਲ ਜੀ, ਇਹ tractor ਲਿਆਇਆ ਤੇ ਇਹ tractor ਸਿੱਧਾ ਘਰੇ ਨਹੀਂ ਲੈ ਕੇ ਆਇਆ?
ਨਾ, ਡਰਦਾ ਸੀਗਾ ਵੀ ਮੈਨੂੰ ਲੜਨਗੇ,
ਅੱਛਾ।
ਡਰਦਾ ਵੀ ਨਾ, ਇਕੱਲਾ ਐ ਵੀ ਨਾ ਵੀ ਵੀ ਮੈਨੂੰ ਲੜਨਗੇ ਘਰਦੇ, ਵੀ ਇਹ ਕੀ ਕਰਕੇ ਆਇਆ ਤੂੰ।
ਅੱਛਾ, ਤੁਹਾਨੂੰ ਇਹਨੇ ਫੋਨ ਕਰਤਾ ਸੀ ਵੀ ਆਪਾਂ tractor ਦਾ ਸੌਦਾ ਮਾਰ ਲਿਆ?
ਹੌਲੀ ਹੌਲੀ ਇਹ ਤਾਂ ਉਹਦੀ ਪੰਜ ਮਿੰਟ ਲਾਏ, ਰਾਹ ਚ ਆਉਂਦੇ ਨੂੰ ਜਿਹੜੀ ਚੋਰ ਨੂੰ ਸਾਈ ਦੇਤੀ, ਕਹਿੰਦਾ ਸਾਈ ਤਾਂ ਮੈਂ ਕਰਿਆ, ਮੈਂ ਚਾਰ ਵਧਾਈਆਂ ਤੈਨੂੰ ਭਾਈ।
ਅੱਛਾ, ਇਹ ਤੁਹਾਡੇ ਚਾਚੇ ਭਤੀਜੇ ਦੀ ਗੱਲਬਾਤ ਸੀ, ਹੋਰ ਕਿਸੇ ਨੂੰ ਨਹੀਂ ਪਤਾ ਸੀ?
ਹਾਂ, ਸਾਡੇ 'ਚ ਹੀ ਗੱਲਬਾਤ ਸੀ, ਨਾ ਕਿਸੇ ਨੂੰ ਵੀ ਨਹੀਂ ਪਤਾ ਨਾ, ਜਾਂ ਇਹਦੇ ਸਹੁਰੇ ਨੂੰ ਪਤਾ ਸੀ ਜਾਂ ਮੈਨੂੰ ਪਤਾ, ਤਿੰਨਾਂ ਨੂੰ ਪਤਾ ਸੀ, ਹੋਰ ਤਾਂ ਇਹਨਾਂ ਤਾਂ ਦੱਸਿਆ ਹੀ ਨਹੀਂ ਪਰਿਵਾਰ ਨੂੰ ਤਾਂ, ਖੁ- ਖੁਦ ਗੱਲ ਨਹੀਂ ਕਰੀ ਇਹਨੇ ਘਰੇ।
ਅੱਛਾ। ਅੱਛਾ। ਅੱਛਾ, ਫੇਰ ਜੀ?
ਇਹ ਤਾਂ ਉਹਦੇ ਪਤਾ ਲੱਗਿਆ ਜਿਹਦੇ ਲਿਆ ਕੇ ਇੱਥੇ ਖੜਾ ਤਾ ਸ਼ਿੰਗਾਰ ਕੇ ਵੀ ਆਹ ਆ ਗਿਆ ਉਹ,
ਅੱਛਾ,
ਕਿਸੇ ਨੇ ਦੱਸਿਆ ਨਹੀਂ।
ਫਿਰ ਇਹਨਾਂ ਨੂੰ ਕਿਵੇਂ ਦੱਸਿਆ ਤੁਸੀਂ ਦੋਨੇ ਚਾਚੇ ਭਤੀਜੇ ਨੇ ਵੀ ਇਹ ਤਾਂ ਆਪਣੇ ਦਾਦੇ ਵਾਲਾ tractor ਹੀ ਆ ਗਿਆ ਵਾਪਸ?
ਇਹਨਾਂ ਨੂੰ ਦੱਸਤਾ ਫਿਰ ਮੈਂ ਹੌਲੀ ਹੌਲੀ।
ਇਹ ਡੈਡੀ ਵਰਗਿਆਂ ਨੂੰ ਤਾਂ ਉਦਣ ਜਿੱਦਣ ਅਸੀਂ ਲੈ ਕੇ ਆਏ ਆ ਜੀ tractor ਇਹ, ਮੇਰਾ ਉਦਣ ਜਨਮ ਦਿਨ ਸੀਗਾ ਜੀ, ਤੇ ਅਸੀਂ ਇੱਥੋਂ ਜਾ ਕੇ ਗੱਡੀ ਤੇ ਜੀ ਨਾਲ ਬਾਗੇ ਸੀਗੇ ਜੀ ਆਪਣੇ ਨਾਲ ਘਰ ਵਾਲੇ ਮੁੰਡੇ, ਤੇ ਅਸੀਂ ਜਾ ਕੇ ਉੱਥੋਂ ਡੈਡੀ ਉੱਥੋਂ ਮੈਂ ਲੈ ਗਿਆ ਸੀਗਾ ਜੀ ਜਾ ਕੇ, ਉਦਣ ਹੀ ਦੇਖਿਆ ਡੈਡੀ ਨੇ tractor ਵੀ ਤਿਆਰ ਆ ਜੀ ਵਧੀਆ।
ਹੂੰ ਹੂੰ
ਉੱਥੇ ਅਸੀਂ ਦੱਸਤਾ ਸੀ ਫਿਰ ਡੈਡੀ ਨੂੰ ਵੀ ਉਹ tractor ਹੈ ਇਹ।
ਅੱਛਾ, ਜਦੋਂ ਇਹਨੇ ਤੁਹਾਨੂੰ ਦੱਸਿਆ ਵੀ ਮੈਂ ਦਾਦੇ ਵਾਲਾ tractor ਤੀਹ ਸਾਲਾਂ ਬਾਅਦ ਵਾਪਸ ਲੈ ਆਇਆ, ਉਦੋਂ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ?
ਖੁਸ਼ੀ ਤਾਂ ਬਹੁਤ ਹੋ ਗਈ ਸੀ, ਲੜਦੇ ਵੀ ਸੀਗੇ ਅਸੀਂ, ਐਡਾ ਪੁਰਾਣਾ tractor ਲੈ ਲੈ ਕੇ ਵੀ ਕੀ ਕਰਨਾ, ਆਪਾਂ ਵਾਹੀ ਨਹੀਂ ਨਹੀਂ ਕਰਦੇ।
ਕਿਉਂ? ਹਾਂ।
ਇਹ ਕਹਿੰਦਾ ਮੇਰਾ ਸ਼ੌਂਕ ਆ।
ਅੱਛਾ, ਤੁਸੀਂ ਇਹ ਨਹੀਂ, ਇਹਨੇ ਤੁਹਾਨੂੰ ਰੇਟ ਦੱਸਿਆ ਵੀ ਅਠੱਤਰ ਹਜ਼ਾਰ ਦਾ ਲਿਆਂਦਾ?
ਨਾ ਰੇਟ ਰੂਟ ਨਹੀਂ ਸਾਨੂੰ ਦੱਸਿਆ ਕੁਛ ਵੀ, ਤੇ ਇਹ ਤਾਂ ਕਹਿੰਦਾ ਵੀ ਆਪਾਂ ਤਾਂ ਤਿਆਰ ਕਰਾਉਣ ਨੂੰ ਇਹਨੇ ਉਹ ਕਰਤਾ ਜਦੋਂ ਦਿੱਤਾ ਵਾ, ਤੇ ਅਸੀਂ ਤਾਂ ਲੜਦੇ ਵੀ ਜਦੋਂ ਆਪਾਂ ਵਾਹੀ ਨਹੀਂ ਕਰਦੇ ਆਪਾਂ ਕੀ ਕਰਨਾਗਾ।
ਹੂੰ। ਅੱਛਾ ਅੱਛਾ, ਲੋਕ ਇਹ ਕਹਿੰਦੇ ਰਹੇ ਤੁਹਾਨੂੰ ਦੋਨਾਂ ਚਾਚੇ ਭਤੀਜਿਆਂ ਨੂੰ ਵੀ ਤੁਸੀਂ ਕਬਾੜ ਲਿਆ ਕੇ ਖੜਾ ਕਰ ਲਿਆ।
ਹਾਂ, ਇਹੀ ਕਹਿੰਦੇ ਸੀ ਜੀ, ਇਹ ਕਿ ਚਿੱਟੇ ਦਾ ਤਾਂ ਚਿੱਟਾ ਹੀ ਰਹੂ। ਮੈਂ ਕਿਹਾ ਜਿਹੜਾ ਇਹਨੇ ਚੀਜ਼ ਜ਼ਮੀਨ ਬਣਾਤੀ, ਘਰ ਬਣਾਤੇ, ਇੱਥੇ ਤੱਕ ਪਹੁੰਚ ਕਰਤੀ।
ਇਹਨੇ ਆਪਾਂ ਨੂੰ ਜ਼ਮੀਨ ਬਹੁਤ ਬਣਾਈ ਹੈ ਜੀ, ਇਹਨੇ ਪੈਲੀ ਬਹੁਤ ਬਣਾਈ ਹੈ ਜੀ, ਉਹਨਾਂ ਨੂੰ ਵੀ ਬਣਾਈ ਹੈ ਜਿਨ੍ਹਾਂ ਨੂੰ ਵੇਚਿਆ ਸੀ ਆਪਾਂ ਜੀ।
ਜਿਹੜੇ ਕੋਠੇ ਵਾਲੇ ਸੀ ਉਹਨਾਂ ਨੇ ਤਿੰਨ ਚਾਰ ਕਿੱਲੇ, ਚਾਰ ਕਿੱਲੇ ਬਲੀ ਦੇ ਉਹਨਾਂ ਨੇ ਬਣਾਏ।
ਇਹ tractor ਤੋਂ,
ਇਹਦੇ ਨਾਲ ਇਹ tractor ਤੋਂ ਹੀ ਇੱਥੇ ਆਪਾਂ ਬਾਰਾਂ ਕਿੱਲੇ ਬਣਾਈ ਜੀ ਇੱਥੋਂ
ਇਸੇ tractor ਤੋਂ ਤਿੰਨ ਗਾਹਾਂ ਵਾਲਿਆਂ ਨੇ ਬਣਾਏ, ਸਾਡੇ ਤਾਂ ਬਾਰਾਂ
ਇਹ tractor.
ਦਾਦਾ ਜੀ ਨੇ। ਹਾਂਜੀ ਦਾਦਾ ਜੀ।
ਇਸੇ tractor ਨੇ। ਤੇ ਇਹਨੂੰ ਮਾੜਾ ਕਿਵੇਂ ਕਹੀਏ, ਅਸੀਂ ਕਿਵੇਂ ਕਹੀਏ, ਮੇਰਾ ਬਾਹਿਆ ਵਾ ਇਹ।
ਤੇ ਉਹ ਬੰਦਿਆਂ ਨੇ ਜਿੱਥੇ ਸੰਦੋਹੇ ਗਿਆ ਸੀਗਾ ਗਾਹਾਂ, ਉਹਨਾਂ ਨੇ ਇਹਦੇ ਨਾਲ ਦੋ ਕਿੱਲੇ ਬੈ ਲੈ ਲਏ ਸੀਗੇ ਜੀ, ਦੋ ਕਿੱਲੇ ਲੈ ਕੇ ਤੇ ਉਦੋਂ ਬਾਅਦ ਉਹ ਹੁਣ ਪਛਤਾਉਂਦੇ ਆ ਵੀ ਪੂਰਾ ਵੀ ਅਸੀਂ ਗਲਤੀ, ਬਾਹਲੀ ਵੱਡੀ ਗਲਤੀ ਕਰਤੀ ਜੀ।
ਹੁਣ ਜੇ ਤੁਹਾਨੂੰ ਦੱਸ ਗਏ, ਜੇ ਜੇ ਤੁਹਾਨੂੰ ਮੈਂ ਜੇ ਤੁਹਾਨੂੰ ਹੁਣ ਮੈਂ ਦੱਸਾਂ ਗੱਲ, ਤੁਸੀਂ ਹੱਸ ਪਓਗੇ।
ਉਹਨਾਂ ਕੋਲ ਇੰਟਰਵਿਊ ਗਈ ਸੀਗੀ ਜੀ ਇੱਕ ਹੋਰ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਮਿਲ ਗਿਆ tractor.
ਹਾਂ।
ਵੀਹ ਰੁਪਏ can ਤੇਲ ਲੈ ਕੇ ਮੈਂ ਇਹ ਚਲਾਇਆ ਵਾ ਮੇਰਾ, ਵੀਹ ਰੁਪਏ ਡੀਜ਼ਲ ਲੈ ਕੇ ਇਹ tractor ਚਲਾਇਆ ਵਾ ਮੇਰਾ।
ਅੱਛਾ।
ਸੋਲਾਂ ਰੁਪਏ ਮੈਨੂੰ ਬਹਾਈ ਦੇ ਕਿੱਲੇ ਦੇ ਦਿੰਦੇ ਹੁੰਦੇ ਸੀ ਤੇ ਦਸ ਰੁਪਏ ਸੁਹਾਗੇ ਦੇ, ਛੱਬੀ ਰੁਪਏ ਲੈ ਕੇ ਮੈਂ ਘਰੇ ਆ ਜਾਂਦਾ ਕਿੱਲਾ ਵਾਹ ਕੇ। ਉਹ ਟਾਈਮਾਂ ਦੀ ਗੱਲ ਆ ਇਹ।
ਅੱਛਾ, ਤੁਸੀਂ ਇਹਨਾਂ ਭ- ਭਰਾਵਾਂ ਨੇ ਕਿੰਨੀ ਜ਼ਮੀਨ ਬਣਾਈ ਇਹ tractor ਤੋਂ ਬਈ?
ਇਹ ਤਾਂ ਜੀ ਸਾਡੇ ਬਣ ਗਏ ਅੱਠ ਨੌ ਕਿੱਲੇ ਸਾਡੇ ਬਣ ਗਏ, ਬਾਰਾਂ ਇਹਨਾਂ ਦੇ ਬਣ ਗਏ, ਚਾਰ ਸਾਢੇ ਚਾਰ ਗਾਹਾਂ ਵਾਲੇ ਦੇ। ਘਾਟਾ ਤਾਂ ਜਿਹਦੇ ਘਰੇ ਗਿਆ ਦਿੱਤਾ ਹੀ ਨਹੀਂ ਇਹਨੇ।
ਤੁਸੀਂ ਇਹਨੂੰ ਕਰਮ ਵਾਲਾ ਮੰਨਦੇ ਹੋ?
ਤੇ ਕਰਮਾ ਪੁੰਨ ਮੰਨਣਾ ਜੀ। ਅਸੀਂ ਤਾਂ ਹੁਣ ਜਿਹੜੀ ਚੀਜ਼ ਹੱਥ 'ਚ ਲੱਗੀ ਹੈ, ਵਫਾ ਦਿੱਤਾ ਹੈ,
ਅੱਛਾ
ਮਾੜਾ ਨਹੀਂ ਕਹਿਣਾ ਚਾਹੀਦਾ।
ਅੱਛਾ, ਤੁਸੀਂ ਇਹਦੇ ਨਾਲ ਬਾਈ ਨਾਲ ਲੜੇ ਵੀ ਆਪਣੇ ਜ਼ਮੀਨ ਆਪਾਂ ਵਾਹੁਣੀ ਨਹੀਂ, ਕਰਨੀ ਨਹੀਂ, ਹਨਾ?
ਵਾਹੀ ਨਹੀਂ ਕਰਦੇ ਸੀ ਅਸੀਂ।
ਤੇ ਲੋਕ ਤੁਹਾਨੂੰ ਇਹ ਵੀ ਕਹਿੰਦੇ ਰਹੇ ਵੀ ਇੰਨੇ ਦਾ ਤਾਂ ਜੌਂਡੀਅਰ ਆ ਜਾਂਦਾ ਜਿੰਨੇ ਤੁਸੀਂ ਇੱਥੇ ਹੈ
ਜੌਂਗੀਰ ਆਉਂਦਾ ਵੀ ਸੀਗਾ, ਜਿਵੇਂ ਹੁਣ ਛੇ ਸੱਤ ਲੱਖ ਲਾਤਾ, ਹੋਰ ਲੱਗਿਆ ਪੈਸੇ ਤੇ।
ਇੱਥੇ ਲਾਤਾ।
ਪੈਸੇ ਤਾਂ ਲੱਗੇ ਆ ਜੀ, ਹੁਣ ਇੱਥੋਂ ਥੋੜ੍ਹੇ ਲੱਗੇ ਕੋਈ, ਮੈਂ ਥੋੜ੍ਹੇ ਸੀਗੇ ਇਹ।
ਹਾਂ, ਆ ਪਚਾਸੀ ਹਜ਼ਾਰ ਦਾ ਤਾਂ ਇਕੱਲਾ ਡਿੱਕੀ ਲੱਗਿਆਗਾ।
ਅੱਛਾ,
ਹਾਂ, ਤੇ ਫਿਰ ਤੇ ਜੌਂਗੀਰ ਤਾਂ ਨਵਾਂ ਆਉਂਦਾ ਹੀ ਆਉਂਦਾ ਸੀ ਇੰਨੇ ਮੁੱਲ 'ਚ।
ਜੌਂਡੀਅਰ ਆ ਜਾਂਦਾ ਇੰਨੇ ਦਾ ਤਾਂ, ਹਨਾ?
ਹਾਂ ਜੀ, ਆਉਂਦਾ।
ਕਿੰਨੇ ਪੈਸੇ ਲਾਤੇ ਬਾਈ ਇੱਥੇ?
ਇਹ ਤੇ ਬਾਈ ਜੀ ਸਾਢੇ ਛੇ ਪਲੱਸ ਲੱਗ ਗਿਆ ਜੀ।
ਸਾਢੇ ਛੇ ਲੱਖ ਦੇ ਉੱਤੇ।
ਹਾਂਜੀ ਉੱਤੇ ਲੱਗ ਗਿਆ ਜੀ। ਬਸ ਬਾਈ ਆਪਾਂ ਬਸ ਗਿਣੇ ਨਹੀਂ ਜੀ, ਬਸ ਹੁਣ ਤਾਂ ਐਂ ਬਸ ਲੱਗ ਗਏ ਜੀ, ਗਾਲਾਂ ਗਾ ਲੈਂਦੇ ਸੀ ਬਸ ਲੱਗ ਜਾਂਦੇ ਸੀਗੇ ਜੀ।
ਪਹਿਲਾਂ ਅਸੀਂ ਕਿਹਾ ਵੀ ਚਲੋ ਕਾਹਨੂੰ ਪੈਸੇ ਖਰਾਬ ਕਰਦਾ, ਵੀ ਆਪਾਂ ਕਿਤੇ ਹੋਰ ਲਾ ਲਾਂਗੇ।
ਹਾਂ ਹਾਂ।
ਤੇ ਹੁਣ ਹੁਣ ਸਾਡਾ ਵੀ ਮਨ ਖੁਸ਼ ਹੈ, ਜਦੋਂ ਬੱਚੇ ਖੁਸ਼ ਹੈ ਵਧੀਆ।
ਹੂੰ।
ਸਾਨੂੰ ਤਾਂ ਘਰੇ ਤਿਆਰ ਹੋਇਆ ਵੇਖਿਆ ਮੈਂ ਤਾਂ।
ਅੱਛਾ
ਹਾਂ, ਊਂ ਐਂ ਪਤਾ ਜਿਹਾ ਲੱਗਦਾ ਸੀ ਕੋਈ tractor ਖਰੀਦੀ ਬੈਠਾ। ਇਹਦਾ ਪਿਓ ਰੌਲਾ ਪਾਉਂਦਾ ਤੇ ਮੈਂ ਆਂਦੀ ਵੀ ਚੱਲ ਸ਼ੌਂਕ ਆ ਬੱਚੇ ਦਾ।
ਫੇਰ ਤਾਂ ਪਤਾ ਲੱਗ ਗਿਆ ਸੀਗਾ ਜੀ।
ਹੁਣ ਸਾਨੂੰ ਵੀ ਆ ਵੀ ਸ਼ੌਂਕ ਹੈ, ਚੰਗੇ ਪਾਸੇ ਲੱਗਿਆ ਹੋਇਆ। ਸਾਨੂੰ ਬਾਹਲਾ ਧੰਨਵਾਦ।
ਅੱਛਾ ਬਾਈ, ਆ ਤੁਹਾਡੀ ਯਾਰੀ ਬੜੀ ਪੱਕੀ ਰਹੀ ਦੋਨਾਂ ਦੀ, ਹਨਾ?
ਅੱਜ ਤਾਂ ਫਿਰ ਨਹੀਂ ਸੀਗੀ ਜਦੋਂ ਲੈ ਕੇ ਆਉਣਾ ਸੀ ਚਾਚੇ ਭਤੀਜੇ ਦੀ। ਇਹ ਸਾਰਾ ਪਰਿਵਾਰ ਇੱਕ ਪਾਸੇ ਸੀ, ਅਸੀਂ ਦੋ ਸੀ, ਅਸੀਂ ਦੋ ਇੱਕ ਪਾਸੇ ਸੀਗੇ ਜੀ।
ਤੁਹਾਡੀ ਸਲਾਹ। ਅੱਛਾ, ਤੁਸੀਂ ਇੱਕ ਪਾਸੇ। ਅੱਛਾ।
ਮੈਂ ਵੀ ਇਹ ਕੰਮ ਕਰਨਾ ਹੀ ਕਰਨਾ, ਨਾ ਸੱਚੇ ਰਹਿਣਾ, ਨਹੀਂ ਲੈਣਾ ਨਹੀਂ ਲੈਣਾ, ਨਾ ਕਹਿ ਦੇਣਾ ਹਾਂ ਲੈਣਾ ਆਪਾਂ, ਇੱਧਰ ਕਹਿ ਦੇਣਾ ਵੀ ਆਪਾਂ ਲੈਣਾ ਨਹੀਂ, ਵੀ ਚਿੱਟੇ ਦਾ ਚਿੱਟੇ ਹੀ ਕਬਾੜਖਾਨਾ ਹੈ। ਇੱਧਰ ਸਾਡੀ ਆਪ ਦੀ ਗੱਲ ਚੱਲਦੀ ਸੀ ਲੈਣਾ ਹੀ ਲੈਣਾ ਤੇ ਲੈਣਾ ਵੀ ਘਰੇ ਆਪਾਂ ਸਾਰਾ ਘਰ ਲੱਗ ਜੇ।
ਅੱਛਾ, ਤੁਸੀਂ ਜਦੋਂ ਇਹ ਤੁਹਾਨੂੰ ਗਾਲਾਂ ਕੱਢਦੇ ਹੁੰਦੇ ਸੀ ਬਾਈ ਨੂੰ, ਉਦੋਂ ਤੁਸੀਂ ਇਹਨਾਂ ਵੱਲ ਹੋ ਜਾਂਦੇ ਹੈ।
ਇਹਨਾਂ ਹਾਂ ਨਹੀਂ ਲਿਆਉਣਾ ਨਹੀਂ ਲਿਆਉਣਾ ਤਾਂ ਕਮਲਾ ਤਾਂ ਨਹੀਂ ਲਿਆਉਣਾ, ਬਸ ਐਂ ਕਹਿ ਕੇ ਇਹਨਾਂ ਨੂੰ ਟਾਲ ਦੇਣ, ਮੁੜ ਕੇ ਇੱਕ ਬਿਜਲੀ ਫੇਰ ਇਕੱਠੇ ਹੋ ਜਾਂਦੇ ਸੀ।
ਸਲਾਹ ਤੁਹਾਡੀ ਦੋਨਾਂ ਦੀ ਇੱਕੋ ਹੁੰਦੀ।
ਸਾਡੀ ਇੱਕੋ ਹੀ।
ਅੱਛਾ।
ਪਹਿਲਾਂ ਤਾਂ ਪਤਾ ਸੀਗਾ ਵੀ ਮੰਨ ਲਾ ਜਾਂਦਾ ਹੀ ਇਹ ਪੁੱਛਦਾ ਗਾ ਹਨਾ ਜੀ, ਵੀ ਮੰਨ ਲਾ tractor ਬਾਰੇ ਪੁੱਛੀ ਜਾਂਦਾ ਇਹ, ਪਰ ਫਿਰ ਇਹਨੂੰ ਪਤਾ ਵੀ ਹੁਣ ਮਿਲਦਾ ਨਹੀਂ ਗਾਂ, ਉਹਨਾਂ ਨੇ ਦੇਤਾ ਕਬਾੜ ਕਬੂੜ 'ਚ ਹੀ।
ਹੂੰ। ਇਹ ਇਹਨਾਂ ਨੂੰ ਖੁਸ਼ੀ ਹੋ ਗਈ ਹੋਊ।
ਫਿਰ ਉਹ ਹਾਂਜੀ, ਉਹ ਊਂ ਤਾਂ ਵੈਸੇ ਇੱਕ ਦਿਨ ਉਹਨਾਂ ਦਾ ਫੋਨ ਆ ਗਿਆ ਸੀਗਾ ਜੀ ਮੇਰੇ ਤਾਏ ਜੀ ਦਾ, ਤਾਏ ਜੀ ਦਾ ਕੋਠਿਆਂ ਵਾਲਿਆਂ ਜਿਨ੍ਹਾਂ ਨੂੰ ਆਪਾਂ tractor ਵੇਚਿਆ ਸੀ।
ਹੂੰ।
ਉਹ ਪੁੱਛੀ ਜਾਂਦੇ ਵੀ ਤੁਸੀਂ tractor ਬਾਰੇ ਵੀ ਆਇਆ ਸੀ ਸੁਖਵਿੰਦਰ, ਉਹ ਤਾਂ ਮਾੜੀ ਜੀ ਘਰੇ ਪਤਾ ਲੱਗ ਗਈ। ਫਿਰ ਚੱਲ ਉਹਨਾਂ ਨੂੰ ਟਾਲਤਾ ਜੀ ਵੀ ਤੁਸੀਂ ਇੱਥੇ ਹੀ ਬੰਦ ਕਰ ਦਿਓ, ਵੀ ਹੁਣ ਨਾ ਘਰੇ ਗੱਲ ਕਰੋ tractor ਬਾਰੇ।
ਅੱਛਾ ਅੱਛਾ,
ਹਾਂ, ਉਹਨਾਂ ਨੇ ਫੋਨ ਤਾਂ ਜ਼ਰੂਰ ਲਾਤਾ ਸੀ ਵੀ ਆਏ ਸੁਖਵਿੰਦਰ ਆਇਆ ਸੀ।
ਉੱਥੋਂ ਇਹਨਾਂ ਨੂੰ ਖਬਰ ਹੋ ਗਈ ਸੀ ਮਾੜੀ ਜਿਹੀ।
ਹਾਂ, ਫਿਰ ਉੱਥੇ ਹੀ ਬਸ ਸਟਾਪ ਕਰਤਾ ਜੀ ਉਹਨੂੰ।
ਅੱਛਾ ਅੱਛਾ, ਵੀ ਤੂੰ ਸਾਡੇ ਕੋਲ ਹੀ ਗੱਲ ਕਰਿਆ ਕਰ, ਇਹਨਾਂ ਕੋਲੇ ਨਾ ਕਰਿਆ।
ਹਾਂ, ਵੀ ਇੱਥੇ ਘਰੇ ਨਾ ਗੱਲ ਕਰ ਵੀ tractor ਬਾਰੇ, ਜੇ ਕੋਈ ਗੱਲ ਕਰਨੀ ਹੈ ਸਿੱਧਾ ਮੈਨੂੰ ਲਾ ਫੋਨ।
ਅੱਛਾ ਅੱਛਾ ਬਾਈ, ਜਦੋਂ ਇਹ tractor ਲਿਆਂਦਾ ਤੁਸੀਂ ਤਾਂ ਤੁਸੀਂ ਤੇਲ ਵੀ ਚੋਇਆ, ਸ਼ਗਨ ਵੀ ਮਨਾਏ, ਜਿਵੇਂ ਨਵੇਂ ਲਿਆਏ tractor ਦੇ ਚੋਂਦੇ ਹੁੰਦੇ ਹਨਾ, ਚੋ- ਤੇਲ ਚੋਂਦੇ ਆ।
ਇਹ tractor ਸਾਡਾ ਇੱਕ ਪਹਿਲਾਂ ਆਇਆ ਸਾਥੋਂ ਮਹੀਨਾ ਕੁ ਦੋ ਕੁ ਮਹੀਨੇ, ਤੇ ਦੂਜੇ ਨੰਬਰ ਤੇ ਇਹ ਆਇਆ ਸੀ। ਤੀਜੇ ਨੰਬਰ ਤੇ ਇੱਕ ਉਧਰ ਪਿੰਡ ਦੇ ਪਹਿਲੇ ਪਾਸੇ ਉਹਨਾਂ ਦੀ ਖਾਲੀ ਸੌ ਬਿਸਵਾ ਜਿਉਂਦੇ ਆਏ ਆਏ tractor, ਤਿੰਨੇ tractor ਇਕੱਠੇ ਆਏ ਸੀ, ਮਹੀਨੇ ਮਹੀਨੇ ਬਾਅਦ ਲੈ ਕੇ ਆਏ ਸਾਰੇ।
ਜਦੋਂ ਨਵੇਂ ਆਏ ਉਦੋਂ ਦੀ ਗੱਲ ਕਰਦਾ ਜੀ।
ਤੁਹਾਨੂੰ ਇਹ ਲੱਗਦਾ ਹੁੰਦਾ ਵੀ ਤੁਹਾਡਾ ਦਾਦਾ ਹੀ ਖੜਾ ਇੱਥੇ ਜਾਂ ਤੁਹਾਡੇ ਤੁਹਾਡੇ ਸਾਰੇ ਪਰਿਵਾਰ ਨੂੰ ਵੀ ਉਹਦੀ ਨਿਸ਼ਾਨੀ ਹੈ?
ਹਾਂਜੀ ਹਾਂਜੀ ਹਾਂਜੀ, ਉਹ ਫੋਟੋ ਵੀ ਲਾਈ ਹੋਈ ਹੈ ਜੀ ਪਿੱਛੇ ਦਾਦਾ ਜੀ ਦੀ।
ਲੱਗਣੀ
ਅੱਛਾ,
ਤੇ ਹਾਂ, ਫੋਟੋ ਤਾਂ ਮੈਂ ਬਦਲ ਦਿੰਦਾ ਹੁੰਦਾ ਜੀ, ਦੋ ਤਿੰਨ ਤਿੰਨ ਮਹੀਨੇ ਬਾਅਦ ਚੇਂਜ ਕਰ ਦਿੰਦੇ, ਕਿਤੇ ਹੋਰ ਲਾ ਦਿੰਦੇ ਜੀ, ਐਂ ਦਾਦਾ ਜੀ ਦੀ ਚੇਂਜ ਕਰ ਦਿੰਦੇ ਜੀ।
ਠੀਕ ਆ। ਨਹੀਂ, ਬ- ਚੰਗੀ ਗੱਲ ਆ ਬਾਈ, ਉਹ ਨਿਸ਼ਾਨੀਆਂ ਤੁਸੀਂ ਸਾਂਭ ਕੇ ਰੱਖੀਆਂ ਉਹਨਾਂ ਦੀਆਂ।
ਹਾਂਜੀ
ਤੁਹਾਡੀ ਜਾਇਦਾਦ, ਤੁਹਾਡਾ, ਤੁਸੀਂ ਇਹ ਕਹਿੰਦੇ ਹੋ ਵੀ ਸਾਡੇ ਚੰਗਾ ਲੋਹਾ ਇਹ ਕਈ ਹੁੰਦਾ ਹਨਾ, ਕਈ ਲੋਕ।
ਹਾਂਜੀ ਹਾਂਜੀ ਹਾਂਜੀ, ਲੋਹਾ ਬਹੁਤ ਕਰਮਾਂ ਵਾਲਾ ਜੀ, ਪਹਿਲਾਂ ਵੀ ਕਰਮਾਂ ਵਾਲਾ ਸੀਗਾ ਜੀ, ਤੇ ਜਿੱਦਣ ਦਾ ਇਹ ਆਇਆ ਉਦੋਂ ਦਾ ਵੀ ਕਰਮਾਂ ਵਾਲਾ ਜੀ।
ਅੱਛਾ ਬਾਈ, ਉਹ ਜਿਨ੍ਹਾਂ ਜਿਨ੍ਹਾਂ ਨੇ ਅੱਗੇ ਦੀ ਅੱਗੇ ਵੇਚਿਆ ਇਹ, ਉਹ ਪਛਤਾਉਂਦੇ ਆ ਹੁਣ
ਤੇ ਸਭ ਤਿੰਨੇ ਵਾਰੀ ਪਛਤਾਉਂਦੇ, ਉਹ ਵੀ ਪਛਤਾਉਂਦੇ ਆ, ਕੋਠੇ ਵਾਲੇ ਪਛਤਾਉਂਦੇ ਆ, ਦੂਜੇ ਥਾਂ ਵਾਲੇ, ਤੀਜੇ ਵਾਲੇ ਪਛਤਾਉਂਦੇ ਆ ਵੀ ਕਿਉਂ ਦਿੱਤਾ, ਵੇਚਣਾ ਨਹੀਂ ਚਾਹੀਦਾ।
ਵੇਚਣਾ ਨਹੀਂ ਚਾਹੀਦਾ? ਉਹ ਇਹ ਨਹੀਂ ਸੋਚਦੇ ਵੀ ਸਾਡੇ ਲਈ ਇਹ ਕਬਾੜ ਸੀ, ਅਸੀਂ ਕਬਾੜ 'ਚ ਚੁਕਾਤਾ ਸੀ, ਇਹਨਾਂ ਨੇ ਤਾਂ ਬਹੁਤ ਸੋਹਣਾ।
ਬਸ ਉਹ ਬੂੜ ਮੱਤ 'ਚ ਜਿਹੜੀ ਅੱਜ ਕੱਲ੍ਹ ਦੀ ਮੰਡੀਰ ਆ ਉਹ ਨਹੀਂ ਸੋਚਦੀ ਜੀ। ਇਹ ਪੁਰਾਣਾ ਬੰਦੇ ਸੋਚ ਲੈਂਦੇ ਜਾਂ ਕੋਈ ਦਿਮਾਗੀ ਜਵਾਕ ਜਿਵੇਂ ਇਹ, ਇਹਨੇ ਕਿਹਾ ਵੀ ਲੈ ਕੇ ਆਉਣਾ ਛੱਡਣਾ ਨਹੀਂ। ਮੈਂ ਵੀ ਕਿਹਾ ਸੀ ਰਹਿਣ ਦੇ ਕੀ ਕਰਾਉਣਾ ਕਬਾੜਖਾਨੇ ਤੋਂ, ਨਹੀਂ ਕਹਿੰਦਾ, ਕਹਿੰਦਾ ਇਹ ਤੋਂ ਬਾਅਦ ਗੱਲ ਨਹੀਂ ਕਰਨੀ। ਮੈਂ ਕਿਹਾ ਚੰਗਾ ਨਹੀਂ ਬੋਲਦਾ। ਫਿਰ ਹਿੰਡ ਪਕਾ ਦੀ ਤਾਂ ਆਪਦੇ ਕਰ ਲੈ ਕੰਮ।
ਲੜਨਾ ਖਾਸਾ ਪਿਆ ਹਨਾ ਤੁਹਾਨੂੰ।
ਹਾਂਜੀ, ਪੂਰਾ ਲੜਨਾ ਪਿਆ ਜੀ, ਬਹੁਤ ਸੁਣਨੀਆਂ ਪਈਆਂ ਜੀ, ਫਿਰ ਜਾ ਕੇ ਸਿਰੇ ਚੜਿਆ ਜੀ।
ਹਾਂ, ਨਹੀਂ ਸਹੀ ਆ। ਅੱਛਾ, ਪਿੰਡ ਵਾਲੇ ਕਿਵੇਂ ਨੇ? ਪਿੰਡ ਵਾਲੇ ਹੁਣ ਮਿਹਣੇ ਮੂਹਣੇ ਦਿੰਦੇ ਆ ਵੀ?
ਪਿੰਡ ਵਾਲੇ ਤਾਂ ਰੋਜ਼ ਕਹਿੰਦੇ ਜਿਹਦੇ ਜਿਹਦੇ ਵਿਆਹ ਹੁੰਦਾ ਹਰੇਕ ਹੀ ਫੁਲਕਾਰੀ ਜੀ ਲੈ ਕੇ ਦਾਲੇ ਫਿਰਦਾ ਜੀ, ਦਿਓ ਅਸੀਂ ਨੂੰਹ ਲਿਆਉਣੀ ਹੈ ਚੜਾ ਕੇ। ਮੈਂ ਤਾਂ ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਪੈਸੇ ਲਿਆ ਕਰ ਇਹਨਾਂ ਤੋਂ, ਕਿਉਂ ਕਿਸੇ ਨੂੰ ਹੁਕਮ ਨਾਲ ਕਹਿ ਕੇ ਕਰ ਕਬਾੜਖਾਨਾ ਉਹੀ ਚਿੱਟਾ ਹੈ।
ਅੱਛਾ, ਉਹ ਕਹਿੰਦੀ ਕਬਾੜਖਾਨਾ ਉਦੋਂ ਇਹ।
ਉਹ ਲੋਕ ਕਹਿੰਦੇ ਕਬਾੜਖਾਨਾ, ਹੁਣ ਜਦੋਂ ਵਿਆਹ ਵਾਲੇ ਉਹਦੇ ਬਹਾ ਕੇ ਨਵੀਂ ਨੂੰ ਅਗਲਾ ਕਹਿੰਦਾ ਟੌਰ ਬਣਦੀ ਹੈ।
ਪਹਿਲਾਂ ਪਹਿਲਾਂ ਕਹਿੰਦੇ ਸੀਗੇ ਜੀ ਵੀ ਮੰਨ ਲਾ ਵੀ ਕਬਾੜ ਖਰੀਦ ਲਿਆ ਜੀ, ਇੰਨੇ ਦਾ ਤਾਂ ਦੂਜਾ tractor ਸੋਚ ਹੀ ਲੈਂਦਾ ਜੀ ਸਾਰੇ ਵੀ ਹੁਣ ਛੇ ਸੱਤ ਲੱਖ ਰੁਪਇਆ ਕਿਹੜਾ ਥੋੜਾ ਜੀ,
ਇਹਦਾ ਵਿਆਹਾਂ ਬੂਹਾਂ 'ਚ ਬਹੁਤ ਜਾਂਦਾ tractor, ਖੜਨ ਨਹੀਂ ਦਿੰਦੇ ਲੋਕ।
ਵੀ ਉਹਨਾਂ ਦਾ ਕਿਰਾਇਆ ਹੀ ਆਈ ਜਾਊ ਜਾਂ ਬਾਹੀ ਜਾਊਗਾ।
ਇਹ ਤਾਂ ਕਰਕੇ ਕਹੀ ਜਾਂਦੇ ਸੀਗੇ। ਹੁਣ ਖੈਰ ਠੀਕ ਹੈ ਜੀ।
ਅੱਛਾ, ਠੀਕ ਆ। ਨਹੀਂ, ਚੰਗੀ ਗੱਲ ਆ ਬਈ ਤੁਸੀਂ ਇਹ ਆਪਦੇ ਨਿਸ਼ਾਨੀ।
ਹਾਂਜੀ ਹਾਂਜੀ, ਚਲੋ ਆਪਾਂ ਕਿਹੜਾ ਜੀ ਫੇਮ ਲੈਣੀ ਸੀਗੀ ਕੋਈ, ਆਪਾਂ ਤਾਂ ਚਲੋ ਐਂ ਨਿਸ਼ਾਨੀ ਸੀਗੀ ਜੀ
ਹੂੰ।
ਜਾਂ ਕੋਈ ਹੁਣ ਇਹ ਠੀਕ ਹੈ, ਇਹਨੇ ਆਪਦੀ ਤਮੰਨਿਆ ਸੀ।
ਤਾਂ ਕਰਕੇ।
ਵੱਡੀ ਗੱਲ ਤਾਂ ਜਵਾਕ ਨਸ਼ਿਆਂ ਤੋਂ ਬਚ ਜੇ, ਚਿੱਟੇ ਤੋਂ ਬਚ ਜੇ। ਇਹ ਘਰੇ ਖੜਾ ਤਾਂ ਹੈ ਨਾ, ਆਉਂਦਾ ਦਸ ਮਿੰਟ ਚਲਾ ਲੈਂਦਾ ਪਿੰਡ ਉੱਤੇ ਦੀ ਗੇੜਾ ਦਾ, ਭਾਈ ਰੁਪਏ ਜਾ ਵੜਿਆ, ਕਿਤੇ ਨੇੜੇ ਜਾ ਵੜਿਆ, ਕੋਈ ਮੂੰਹ ਲੈ ਗਿਆ। ਬਸ ਇਹਨੂੰ ਇਹੀ ਅਮਲ ਹੈ ਇਹਦਾ, ਹੋਰ ਕੋਈ ਨਹੀਂ।
ਨਹੀਂ, ਸਹੀ ਆ।
ਹਾਂਜੀ, ਇੱਕ ਗਾਣੇ 'ਚ ਵੀ ਆ ਗਿਆ ਸੀ ਹੁਣ ਤਾਂ ਵੈਸੇ।
ਬਸ ਵੱਡਾ
ਅੱਛਾ,
ਹਾਂਜੀ, ਗੁਲਾਬ ਸਿੱਧੂ ਦੇ ਗਾਣੇ 'ਚ ਆਇਆ ਬਈ ਇਹ ਆਪਣਾ।
ਇਹ ਗੁਲਾਬ ਸਿੱਧੂ ਦੇ ਗਾਣੇ 'ਚ ਆਇਆ ਹੈ?
ਹਾਂ, ਪਿੰਡ ਦੇ ਰੌਲੇ ਸੀਗਾ ਗਾਣਾ ਜੀ, ਉੱਥੇ ਮੂਸੇ ਹੋਈ ਸੀਗੀ ਇਹਦੀ ਸ਼ੂਟਿੰਗ ਜੀ।
ਅੱਛਾ। ਅੱਛਾ।
ਕੋਠੀ 'ਚ ਉੱਥੇ ਉੱਥੇ ਹੋਈ ਸੀਗੀ, ਉੱਥੇ ਆਇਆ ਸੀਗਾ।
ਹਾਂ। ਅੱਛਾ, ਫਿਰ ਇਹ ਕਿਵੇਂ ਲੈ ਕੇ ਗਏ ਤੁਸੀਂ ਜਾਂ ਉਹਨਾਂ ਨੇ ਕਿਵੇਂ ਸੰਪਰਕ ਕਰਿਆ?
ਉੱਥੇ ਹੀ ਆਪਣੇ ਮੇਰੇ ਦੋਸਤ ਆਈ ਫੋਟੋਗ੍ਰਾਫਰ, ਤੇ ਉਹ ਨਾ ਉਹ ਜਾਣਦੇ ਸੀਗੇ ਜੀ ਉਹਨਾਂ ਨੂੰ, ਉਹ ਉਹਨਾਂ ਨਾਲ ਕੰਟੈਕਟ ਕਰਿਆ ਸੀਗਾ ਜੀ।
ਹੂੰ।
ਪਹਿਲਾਂ ਉਹ ਵੈਸੇ ਜਾ ਕੇ ਆਇਆ ਸੀਗਾ ਜੀ ਉੱਥੇ, ਮੰਨ ਲਾ ਵੀ ਆਪਾਂ ਲੈ ਕੇ ਗਏ ਸੀਗੇ ਜੀ ਘਰੇ, ਉਹਨਾਂ ਨੇ ਚਲਾਇਆ ਸੀ ਬਾਪੂ ਜੀ ਨੇ ਜੀ, ਉਹਨਾਂ ਦੇ ਡੈਡੀ ਜੀ ਨੇ ਮੂਸੇ ਵਾਲੇ ਦੇ ਜੀ।
ਹੂੰ।
ਤੇ ਉੱਥੇ ਉਹ ਮੁੜ ਕੇ ਉਹਨਾਂ ਨੇ ਦੇਖਿਆ, ਜਾਣਨ ਲੱਗ ਗਏ ਜੀ। ਫਿਰ ਉਹਨਾਂ ਨੇ ਫੋਨ ਲਾਤਾ ਸੀ ਆਪਾਂ ਨੂੰ ਜੀ ਵੀ ਗਾਣੇ 'ਚ ਲਿਆਉਣਾ ਜੀ, ਵੀ tractor ਲੈ ਆਇਓ ਤੁਸੀਂ ਸ਼ੂਟਿੰਗ ਤੇ।
ਹੂੰ। ਅੱਛਾ।
ਫਿਰ ਇਹ ਅਸੀਂ ਲੈ ਗਏ ਸੀਗੇ ਜੀ ਉੱਥੇ।
ਅੱਛਾ, ਕਦੋਂ ਲਿਆਏ ਲਿਆਉਂਦੇ ਹੋ ਬਾਈ ਇਹ tractor ਤੁਸੀਂ, ਕਿਹੜੇ ਸੰਨ 'ਚ?
ਇਹ ਆਪਾਂ ਜੀ ਦੋ ਹਜ਼ਾਰ ਬਾਈ 'ਚ ਖਰੀਦ ਲਿਆ ਸੀਗਾ ਜੀ ਇਹ ਆਪਣੇ। ਇਹ ਜਾਣੀ ਕਿ ਆਪਣੇ ਘਰ ਤੋਂ ਨਿਕਲ ਕੇ ਤੀਹ ਸਾਲ ਬਾਅਦ ਆਪਣੇ ਦੁਬਾਰੇ ਆਇਆ ਜੀ ਇਹ।
ਅੱਛਾ, ਦੋ ਹਜ਼ਾਰ ਬਾਈ ਜੀ।
ਨਿਕਲਿਆ ਚਲੋ ਪੁਰਾਣੇ ਘਰੇ ਸੀਗਾ ਜੀ ਦਾਦਾ ਦਾਦੀ ਦੇ, ਤੇ ਵੀ ਜਾਣੀ ਕਿ ਹਾਂਜੀ
ਉਹ ਤੋਂ ਬਾਅਦ ਫਿਰ ਅੱਡ ਬੈੱਡ ਹੋ ਗਏ, ਫਿਰ ਹੁਣ ਦੇਖ ਲੈ ਵੀ ਤੂੰ
ਤੀਹ ਸਾਲ ਬਾਅਦ ਵਾਪਸ ਉਹੀ ਲੋਹਾ ਤੁਹਾਡੇ ਘਰੇ ਵਾਪਸ ਆ ਗਿਆ।
ਵਾਪਸ ਆ ਗਿਆ ਜੀ।
ਹਾਂਜੀ, ਉਹ ਵਾਪਸ ਆ ਗਿਆ ਜੀ।
ਨਹੀਂ, ਚੰਗੀ ਗੱਲ ਆ ਬਾਈ। ਬਹੁਤ ਸ਼ੁਕਰੀਆ ਬਾਈ ਸੁਖਵਿੰਦਰ, ਤੁਸੀਂ ਸਮਾਂ ਦਿੱਤਾ। ਬਹੁਤ ਸ਼ੁਕਰੀਆ ਅੰਕਲ ਜੀ, ਤੁਸੀਂ ਸਾਰੇ ਪਰਿਵਾਰ ਨੇ ਟਾਈਮ ਦਿੱਤਾ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਕਿਵੇਂ ਦੀ ਲੱਗੀ ਇਹ ਕਹਾਣੀ ਤੁਹਾਨੂੰ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaintpunjabi।